ਸਾਹਿਬ ਜੀ। ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ, ਸੱਚਾ ਸ਼ਬਦ ਵਸਾਇਆ। ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ, ਸੱਚਾ ਸ਼ਬਦ ਸੁਨਾਇਆ। ਜੀ ਜੰਤ ਸਭ ਤੁਧ ਉਪਾਇ, ਇਕ ਵੇਖ ਪਰਸਨ ਆਇਆ। ਲਬ ਲੋਭ ਅਹੰਕਾਰ ਚੁਕਾ, ਸਤਿਗੁਰ ਭਲਾ ਭਾਇਆ। ਕਹੈ ਨਾਨਕ ਜਿਸਨੋ ਆਪ ਤੁਠਾ, ਤਿਨ ਅੰਮ੍ਰਿਤ ਗੁਰ ਤੇ ਪਾਇਆ। ਕਹੈ ਨਾਨਕ ਜਿਸਨੋ ਆਪ ਤੁਠਾ, ਤਿਨ ਅੰਮ੍ਰਿਤ ਗੁਰ ਤੇ ਪਾਇਆ। ਗੁਰੂ ਗਰੀਬ ਨਿਵਾਜ ਸਾਹਿਬ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਜੁੜ ਮਿਲ ਬੈਠੇ ਸਤਿਕਾਰਯੋਗ ਸਤਸੰਗੀ ਜਨੋ, ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਮਿਹਰਾਮਤ ਹੋਈ ਹੈ। ਆਪਾਂ ਸਾਰੇ ਗੁਰੂ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਦੇ ਅੰਦਰ ਮਾਲਕ ਜੀ ਦੇ ਪਾਵਨ ਬਚਨਾਂ ਦਾ ਆਸਰਾ ਲੈਣ ਦੇ ਲਈ ਹਰ ਰੋਜ਼ ਜੁੜਦੇ ਹਾਂ। ਗੁਰੂ ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ ਆਪਣੀ ਨਾਮ ਬਾਣੀ ਦਾ ਆਸਰਾ ਸਾਨੂੰ ਦਿੰਦੇ ਨੇ। ਇਹ ਨਾਮ ਬਾਣੀ ਦਾ ਆਸਰਾ ਹੀ ਜ਼ਿੰਦਗੀ ਬਣਾਉਣ ਵਾਲਾ ਹੈ।
ਸਭ ਤੋਂ ਉੱਤਮ ਗੱਲ ਜ਼ਿੰਦਗੀ ਦੀ ਇਹੋ ਹੀ ਹੈ ਵੀ ਸਾਡੀ ਜ਼ਿੰਦਗੀ ਦੇ ਅੰਦਰ ਮਾਲਕ ਦਾ ਨਾਮ ਆ ਜਾਏ। ਨਾਮ ਆ ਗਿਆ ਤਾਂ ਜ਼ਿੰਦਗੀ ਅੰਮ੍ਰਿਤ ਬਣ ਜਾਂਦੀ ਹੈ, ਕਿਉਂਕਿ ਮਾਲਕ ਦਾ ਨਾਮ ਹੀ ਅੰਮ੍ਰਿਤ ਹੈ ਸਾਡੇ ਲਈ। ਤੋ ਆਓ ਕੋਸ਼ਿਸ਼ ਕਰਦੇ ਹਾਂ ਆਪਾਂ ਸਾਰੇ ਰਲ ਮਿਲ ਕੇ ਪਾਵਨ ਬਚਨਾਂ ਦੀ ਵਿਚਾਰ ਸਾਂਝੀ ਕਰੀਏ। ਆਰੰਭਤਾ ਤੋਂ ਪਹਿਲਾਂ ਸਾਰੇ ਆਪਸ ਵਿੱਚ ਫਤਿਹ ਦੀ ਸਾਂਝ ਪਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਤਿਹਾਸ ਦੀਆਂ ਬੜੀਆਂ ਘਟਨਾਵਾਂ ਨੇ ਜਿਹੜੀਆਂ ਸਦੀਆਂ ਤੋਂ ਚੱਲਦੀਆਂ ਆ ਰਹੀਆਂ ਨੇ, ਗਾਹੇ ਬਗਾਹੇ ਉਹ ਸਫ਼ਰ ਕਰਦੀਆਂ ਨੇ। ਅਸੀਂ ਵੀ ਸੁਣਦੇ ਹਾਂ, ਸੁਣਦੇ ਵੀ ਹਾਂ, ਵੇਖਦੇ ਵੀ ਹਾਂ, ਕਿਉਂਕਿ ਪਿਕਚਰਾਂ ਵੀ ਬਣਦੀਆਂ ਨੇ, ਫਿਲਮਾਂ ਵੀ ਬਣਦੀਆਂ ਨੇ, ਉਹਨਾਂ 'ਤੇ ਨਾਟਕ ਬਣ ਜਾਂਦੇ ਹੈ। ਹੁਣ ਇਹ ਰੌਲੇ ਵਿੱਚ ਆਪਾਂ ਨਹੀਂ ਪੈਣਾ ਵੀ ਸੱਚੀ ਇਹ ਘਟਨਾ ਵਾਪਰੀ ਹੈ ਜਾਂ ਨਹੀਂ ਵਾਪਰੀ, ਇਤਿਹਾਸ ਹੈ ਜਾਂ ਮਿਥਿਹਾਸ ਹੈ। ਪਰ ਜਿਵੇਂ ਸੁਣਾਇਆ ਜਾਂਦਾ, ਜਿਵੇਂ ਧਾਰਮਿਕ ਗ੍ਰੰਥਾਂ ਦੇ ਵਿੱਚ ਗੱਲਾਂ ਦਰਜ ਨੇ ਵੀ ਕਹਿੰਦੇ ਦੇਵਤਿਆਂ ਨੇ ਰਲ ਕੇ ਸਮੁੰਦਰ ਰਿੜਕਿਆ, ਸਮੁੰਦਰ ਰਿੜਕਿਆ, ਸੁਮੇਰ ਪਰਬਤ ਨੂੰ ਮਧਾਣੀ ਬਣਾਇਆ ਤੇ ਸੱਪ ਨੂੰ ਉਹਨਾਂ ਨੇ, ਤੁਹਾਨੂੰ ਪਤਾ ਵੀ ਨੇਤਰਾ ਬਣਾਇਆ ਹੋਇਆ, ਉਹਦੇ ਨਾਲ ਰੜਕਿਆ। ਦੈਂਤਾਂ ਨੇ ਤੇ ਦੇਵਤਿਆਂ ਨੇ ਰਲ ਕੇ ਸਮੁੰਦਰ ਰਿੜਕਿਆ, ਉਹਦੇ ਵਿੱਚੋਂ 14 ਰਤਨ ਕੱਢੇ। 14 ਰਤਨਾਂ ਦੇ ਵਿੱਚੋਂ ਇੱਕ ਰਤਨ ਸੀ ਅੰਮ੍ਰਿਤ ਰਤਨ, ਤੇ ਇਹਨਾਂ 14 ਰਤਨਾਂ ਦੇ ਵਿੱਚੋਂ ਸ਼ਰਾਬ ਵੀ ਇੱਕ ਰਤਨ ਉਹਨਾਂ ਮੁਤਾਬਕ ਹੈ, ਜ਼ਹਿਰ ਵੀ ਨਿਕਲਿਆ। ਕਹਿੰਦੇ ਵੀ 13 ਜਦੋਂ ਚੀਜ਼ਾਂ ਵੰਡੀਆਂ ਗਈਆਂ ਉਹਨਾਂ ਤੇ ਕੋਈ ਰੌਲਾ ਨਹੀਂ ਪਿਆ। ਜਦੋਂ ਗੱਲ ਅੰਮ੍ਰਿਤ ਦੀ ਆਈ ਰੌਲਾ ਪੈ ਗਿਆ। ਦੇਵਤੇ ਕਹਿੰਦੇ ਵੀ ਅੰਮ੍ਰਿਤ ਸਾਡੇ ਲਈ ਹੈ ਤੇ ਦੈਂਤ ਕਹਿੰਦੇ ਵੀ ਅੰਮ੍ਰਿਤ ਸਾਡੇ ਲਈ ਹੈ। ਲੰਬੀ ਚੌੜੀ ਵਿਚਾਰਧਾਰਾ ਹੈ, ਜੇ ਉਹਨੂੰ ਸਮਝਿਆ ਜਾਵੇ ਤਾਂ ਨਿਕਲਦਾ ਉਹਦੇ ਚੋਂ ਕੱਖ ਵੀ ਨਹੀਂ ਹੈ। ਪਰ ਗੱਲ ਇਹ ਹੈ ਵੀ ਜਿਹੜੀ ਚੀਜ਼ ਰੌਲਾ ਪਾਉਣ ਵਾਲੀ ਸੀ, ਮਤਲਬ ਕਿ ਉਹਨਾਂ ਚੀਜ਼ਾਂ ਤੇ ਰੌਲਾ ਨਹੀਂ ਪਿਆ।
ਪਰ ਗੱਲ ਅੰਮ੍ਰਿਤ ਹੈ, ਜਿਹੜਾ ਅੰਮ੍ਰਿਤ ਕਰਦਾ, ਇੱਕ ਉੱਤੇ ਰੌਲਾ ਪੈ ਗਿਆ।
ਜਿਹੜਾ ਅੰਮ੍ਰਿਤ ਕਰਦਾ, ਇੱਕ ਰੌਲਾ ਪੈ ਗਿਆ।
ਹੁਣ ਜਿਹੜੇ ਦੇਵਤੇ ਆ ਉਹਨਾਂ ਨੂੰ ਡਰ ਰਾਖਸ਼ਾਂ ਤੋਂ, ਦੈਤਾਂ ਤੋਂ ਵੀ ਜੇ ਇਹਨਾਂ ਨੇ ਅੰਮ੍ਰਿਤ ਪੀ ਲਿਆ, ਕਿਉਂਕਿ ਅੰਮ੍ਰਿਤ ਲਫ਼ਜ਼ ਹੀ ਬੜਾ ਪਿਆਰਾ ਨਾ, ਅੰਮ੍ਰਿਤ।
ਹੁਣ ਦੇਵਤਿਆਂ ਨੂੰ ਡਰ ਰਾਖਸ਼ਾਂ ਤੋਂ, ਦੈਤਾਂ ਤੋਂ, ਜੇ ਇਹਨਾਂ ਨੇ ਅੰਮ੍ਰਿਤ ਪੀ ਲਿਆ, ਕਿਉਂਕਿ ਅੰਮ੍ਰਿਤ ਬੜਾ ਪਿਆਰਾ ਨਾ, ਅੰਮ੍ਰਿਤ।
ਮ੍ਰਿਤ ਦਾ ਮਤਲਬ ਹੁੰਦਾ ਮਰਨਾ, ਜਿਹਨੇ ਅੰਮ੍ਰਿਤ ਲੈ ਲਿਆ ਉਹ ਕਦੇ ਮਰਦਾ ਨਹੀਂ।
ਅੰਮ੍ਰਿਤ ਦਾ ਮਤਲਬ ਹੁੰਦਾ ਮਰਨਾ, ਅੰਮ੍ਰਿਤ ਲੈ ਲਿਆ ਉਹ ਕਦੇ ਮਰਦਾ ਨਹੀਂ।
ਅੰਮ੍ਰਿਤ ਹੋ ਜਾਣਾ, ਕਹਿੰਦੇ ਇਹਨਾਂ ਨੇ ਅਮਰ ਹੋ ਜਾਣਾ ਜੇ ਕਿਤੇ ਇਹਨਾਂ ਨੇ ਅੰਮ੍ਰਿਤ ਪੀ ਲਿਆ।
ਅੰਮ੍ਰਿਤ ਹੋ ਜਾਣਾ, ਕਹਿੰਦੇ ਇਹਨਾਂ ਨੇ ਅਮਰ ਹੋ ਜਾਣਾ ਜੇ ਕਿਤੇ ਇਹਨਾਂ ਨੇ ਅੰਮ੍ਰਿਤ ਪੀ ਲਿਆ।
ਦੇਵਤਿਆਂ ਨੂੰ ਡਰ ਪੈ ਗਿਆ, ਵਿਸ਼ਨੂੰ ਕੋਲ ਭੱਜੇ।
ਡਰ ਪੈ ਗਿਆ, ਵਿਸ਼ਨੂੰ ਕੋਲ ਭੱਜੇ।
ਹੁਣ ਤੁਹਾਨੂੰ ਪਤਾ ਹੈ ਵੀ ਵਿਸ਼ਨੂੰ ਜੀ ਅਵਤਾਰੀ ਪੁਰਖ ਨੇ,
ਤੁਹਾਨੂੰ ਪਤਾ ਹੈ ਵੀ ਵਿਸ਼ਨੂੰ ਜੀ ਅਵਤਾਰੀ ਪੁਰਖ ਨੇ,
ਵੱਖ-ਵੱਖ ਰੂਪ ਵਟਾ ਕੇ ਆਉਂਦੇ ਰਹੇ ਹੈ ਚੰਗਾ ਮਾੜਾ ਕਰਨ ਸਮਾਜ 'ਚ।
ਵੱਖ-ਵੱਖ ਰੂਪ ਵਟਾ ਕੇ ਆਉਂਦੇ ਰਹੇ ਹੈ ਚੰਗਾ ਮਾੜਾ ਕਰਨ ਸਮਾਜ 'ਚ।
ਤੇ ਕਹਿੰਦੇ ਮੋਹਣੀ ਦਾ ਰੂਪ ਲਿਆ, ਆ ਕੇ ਫੈਸਲਾ ਹੋਇਆ ਵੀ ਕਹਿੰਦੇ ਚਲੋ ਮੋਹਣੀ ਵੰਡ ਦੂਗੀ, ਭਾਵ ਇਸਤਰੀ ਦਾ ਰੂਪ ਧਾਰਨ ਕੀਤਾ।
ਕਹਿੰਦੇ ਮੋਹਣੀ ਦਾ ਰੂਪ ਲਿਆ, ਆ ਕੇ ਫੈਸਲਾ ਹੋਇਆ ਵੀ ਕਹਿੰਦੇ ਚਲੋ ਮੋਹਣੀ ਵੰਡ ਦੂਗੀ, ਭਾਵ ਇਸਤਰੀ ਦਾ ਰੂਪ ਧਾਰਨ ਕੀਤਾ।
ਹੁਣ ਇਸਤਰੀ ਦਾ ਫੈਸਲਾ ਸੀ, ਜੋ ਫੈਸਲਾ ਲੈਣਾ ਸੀ ਹੁਣ ਬੰਦਿਆਂ ਨੇ ਤਾਂ ਮੰਨਣਾ ਹੀ ਵੀ ਚੱਲ ਬੀਬੀ ਆਈ ਹੈ ਫੈਸਲਾ ਕਰ ਦੂਗੀ।
ਇਸਤਰੀ ਦਾ ਫੈਸਲਾ ਸੀ, ਫੈਸਲਾ ਲੈਣਾ ਸੀ, ਨੇ ਤਾਂ ਮੰਨਣੀ ਵੀ ਚੱਲ ਬੀਬੀ ਆਈ ਹੈ ਫੈਸਲਾ ਕਰ ਦੂਗੀ, ਚਲੋ ਮੈਂ ਵੰਡਦੀ ਹਾਂ।
ਕਹਿੰਦੀ ਚਲੋ ਮੈਂ ਵੰਡਦੀ ਹਾਂ। ਤੇ ਉਹਨੇ ਜਿਹੜਾ ਅੰਮ੍ਰਿਤ ਸੀ ਦੇਵਤਿਆਂ ਨੂੰ ਪਿਆਤਾ ਤੇ ਜਿਹੜਾ ਜ਼ਹਿਰ ਸੀ ਉਹ ਦੈਤਾਂ ਨੂੰ ਦੇਈ ਗਈ।
ਉਹਨੇ ਜਿਹੜਾ ਅੰਮ੍ਰਿਤ ਸੀ ਦੇਵਤਿਆਂ ਨੂੰ ਪਿਆਤਾ ਜਿਹੜਾ ਜ਼ਹਿਰ ਸੀ ਉਹ ਦੈਤਾਂ ਨੂੰ ਦੇ।
ਬਾਅਦ ਚ ਉਹਨਾਂ ਨੂੰ ਪਤਾ ਲੱਗ ਗਿਆ ਸੀ, ਹਾਲਾਂਕਿ ਵਾਹਵਾ ਰੌਲਾ ਪਿਆ ਉਹਨਾਂ ਦਾ, ਲੜਾਈ ਹੋਈ।
ਬਾਅਦ 'ਚ ਉਹਨਾਂ ਨੂੰ ਪਤਾ ਲੱਗਿਆ ਸੀ, ਵਾਹਵਾ ਰੌਲਾ ਪਿਆ ਉਹਨਾਂ ਦਾ, ਲੜਾਈ ਹੋਈ।
ਖੈਰ ਇਹ ਘਟਨਾ ਹੈ ਜਿਹੜੀ,
ਖੈਰ ਇਹ ਘਟਨਾ ਹੈ ਜਿਹੜੀ
ਜਦੋਂ ਅਸੀਂ ਗੁਰਮਤਿ ਦਾ ਪੱਖ ਸਮਝਦੇ ਹਾਂ,
ਜਦੋਂ ਅਸੀਂ ਗੁਰਮਤਿ ਦਾ ਪੱਖ ਸਮਝਦੇ ਹਾਂ,
ਜਦੋਂ ਅਸੀਂ ਗੁਰਬਾਣੀ ਨੂੰ ਸਮਝਦੇ ਹਾਂ,
ਗੁਰਬਾਣੀ ਨੂੰ ਸਮਝਦੇ ਹਾਂ,
ਸਤਿਗੁਰੂ ਜੀ ਇੱਕ ਗੱਲ ਸਮਝਾਉਂਦੇ ਆ।
ਸਤਿਗੁਰੂ ਜੀ ਇੱਕ ਗੱਲ ਸਮਝਾਉਂਦੇ, ਜਿਵੇਂ ਮੈਂ ਬੰਦ ਪੜ੍ਹਿਆ ਨਾ, ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ, ਘਟਨਾ ਦੇ ਆਧਾਰਿਤ ਸ਼ਬਦ ਨੇ, ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ।
ਜਿਵੇਂ ਮੈਂ ਬੰਦ ਪੜ੍ਹਿਆ ਨਾ, ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ, ਘਟਨਾ ਦੇ ਆਧਾਰਿਤ ਸ਼ਬਦ ਨੇ, ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ। ਸੁਰ ਨਰ ਮੁਨ ਜਨ,
ਸੁਰ ਨਰ ਮੁਨ ਜਨ,
ਸੁਰ ਵੀ ਅਸੁਰ ਵੀ
ਸੁਰ ਵੀ ਅਸੁਰ ਵੀ
ਅੰਮ੍ਰਿਤ ਦੀ ਭਾਲ ਦੇ ਅੰਦਰ ਤੁਰੇ ਫਿਰਦੇ ਐ।
ਅੰਮ੍ਰਿਤ ਦੀ ਭਾਲ ਦੇ ਅੰਦਰ ਤੁਰੇ ਫਿਰਦੇ ਐ।
ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ।
ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ।
ਕਹਿੰਦੇ ਮੈਂ ਉਹ ਅੰਮ੍ਰਿਤ ਗੁਰੂ ਕੋਲੋਂ ਲੱਭ ਲਿਆ,
ਕਹਿੰਦੇ ਮੈਂ ਉਹ ਅੰਮ੍ਰਿਤ ਗੁਰੂ ਕੋਲੋਂ ਲੱਭ ਲਿਆ,
ਮੈਨੂੰ ਉਹ ਅੰਮ੍ਰਿਤ ਸਤਿਗੁਰੂ ਕੋਲੋਂ ਮਿਲ ਗਿਆ,
ਮੈਨੂੰ ਉਹ ਅੰਮ੍ਰਿਤ ਸਤਿਗੁਰੂ ਕੋਲੋਂ ਮਿਲ ਗਿਆ।
ਮੈਨੂੰ ਕਿਤੇ ਲੱਭਣ ਦੀ ਲੋੜ ਨਹੀਂ ਪਈ, ਭਾਲਣ ਦੀ ਲੋੜ ਨਹੀਂ ਪਈ।
ਲੱਭਣ ਦੀ ਲੋੜ ਨਹੀਂ ਪਈ, ਭਾਲਣ ਦੀ ਲੋੜ ਨਹੀਂ ਪਈ।
ਗੁਰੂ ਨੇ ਮੇਰੇ ਤੇ ਤਰਸ ਕੀਤਾ, ਉਹ ਅੰਮ੍ਰਿਤ ਦੇ ਦਿੱਤਾ।
ਗੁਰੂ ਨੇ ਮੇਰੇ ਤੇ ਤਰਸ ਕੀਤਾ, ਉਹ ਅੰਮ੍ਰਿਤ ਦੇ ਦਿੱਤਾ।
ਹੁਣ ਸਵਾਲ ਇੱਥੇ ਖੜਾ ਹੁੰਦਾ ਵੀ ਅੰਮ੍ਰਿਤ ਚੀਜ਼ ਕੀ ਹੈ?
ਸਵਾਲ ਇੱਥੇ ਖੜਾ ਹੁੰਦਾ ਵੀ ਅੰਮ੍ਰਿਤ ਚੀਜ਼ ਕੀ ਹੈ?
ਕੋਈ ਤਰਲ ਪਦਾਰਥ ਹੈ, ਕੋਈ ਠੋਸ ਪਦਾਰਥ ਹੈ, ਕੋਈ ਵਸਤੂ ਹੈ ਅੰਮ੍ਰਿਤ?
ਤਰਲ ਪਦਾਰਥ ਹੈ, ਪਦਾਰਥ ਹੈ, ਵਸਤੂ ਹੈ ਅੰਮ੍ਰਿਤ।
ਇਹ ਤਾਂ ਫੈਸਲਾ ਕਰਨਾ ਹੀ ਪੈਣਾ ਨਾ ਵੀ ਅੰਮ੍ਰਿਤ ਹੈ ਕੀ ਹੈ?
ਕਰਨਾ ਹੀ ਪੈਣਾ ਨਾ। ਅੰਮ੍ਰਿਤ ਹੈ ਕੀ ਹੈ?
ਪਾਣੀ ਵਰਗਾ ਹੈ, ਜੂਸ ਵਰਗਾ ਹੈ, ਜਾਂ ਕੋਈ ਠੋਸ ਚੀਜ਼ ਹੈ, ਕੋਈ ਪੱਥਰ ਵਰਗਾ ਹੈ?
ਪਾਣੀ ਵਰਗਾ ਹੈ, ਜੂਸ ਵਰਗਾ ਹੈ, ਜਾਂ ਕੋਈ ਠੋਸ ਚੀਜ਼ ਹੈ, ਪੱਥਰ ਵਰਗਾ ਹੈ?
ਕਿਹਦੇ ਵਰਗਾ ਹੈ?
ਕਿਹਦੇ ਵਰਗਾ?
ਠੋਸ ਹੈ ਜਾਂ ਮੰਨ ਲਓ ਡਲੇ ਰੂਪ 'ਚ ਹੈ?
ਠੋਸ ਹੈ, ਡਲੇ ਰੂਪ ਚ ਹੈ ਕੋਈ
ਕੋਈ ਠੋਸ ਚੀਜ਼ ਹੁੰਦੀ ਹੈ, ਜਿਵੇਂ ਬਰਫ਼ ਜੰਮੀ ਹੈ, ਪਾਣੀ ਹੋਵੇ ਤਾਂ ਉਹ ਤਰਲ ਹੈ, ਜਦੋਂ ਜੰਮ ਜਾਂਦਾ ਉਹ ਠੋਸ ਬਣ ਜਾਂਦੀ ਹੈ, ਠੋਸ ਬਣ ਗਈ।
ਬਰਫ਼ ਪਾਣੀ ਹੋਵੇ ਤਾਂ ਤਰਲ ਹੈ, ਜਦੋਂ ਜੰਮ ਜਾਂਦਾ ਉਹ ਠੋਸ ਬਣ ਜਾਂਦੀ ਹੈ, ਠੋਸ ਬਣ ਗਈ।
ਉਹ ਕਿਹੋ ਜਿਹੀ ਚੀਜ਼ ਹੈ? ਖਾਣ ਵਾਲੀ ਹੈ, ਪੀਣ ਵਾਲੀ ਹੈ, ਕੀ ਹੈ?
ਕਿਹੋ ਜਿਹੀ ਚੀਜ਼ ਖਾਣ ਵਾਲੀ ਹੈ, ਪੀਣ ਵਾਲੀ ਹੈ, ਕੀ ਹੈ?
ਹੁਣ ਮਾਲਕ ਨੇ ਬਖਸ਼ਿਸ਼ ਕੀਤੀ ਹੈ,
ਮਾਲਕ ਨੇ ਬਖਸ਼ਿਸ਼ ਕੀਤੀ ਹੈ।
ਸਾਡੇ ਉੱਤੇ ਜਿੰਨੇ ਅਸੀਂ ਬਾਣੀ ਨੂੰ ਪੜ੍ਹਨਾ ਸੁਣਨਾ ਜਾਣਦੇ ਹਾਂ, ਜਾਂ ਸਾਰੇ ਜਿੰਨੇ ਅਸੀਂ ਗੁਰੂ ਦੇ
ਸਾਡੇ ਉੱਤੇ ਜਿੰਨੇ ਅਸੀਂ ਬਾਣੀ ਨੂੰ ਪੜ੍ਹਨਾ ਸੁਣਨਾ ਜਾਣਦੇ ਹਾਂ, ਜਾਂ ਸਾਰੇ ਜਿੰਨੇ ਅਸੀਂ ਗੁਰੂ ਦੇ
ਪੈਰੋਕਾਰ ਖਵਾਉਂਦੇ ਹਾਂ ਜਾਂ ਸਤਿਗੁਰ ਦੇ ਸੇਵਕ ਸਿੱਖ ਖਵਾਉਂਦੇ ਹਾਂ,
ਪੈਰੋਕਾਰ ਖਵਾਉਂਦੇ ਹਾਂ ਜਾਂ ਸਤਿਗੁਰ ਦੇ ਸੇਵਕ ਸਿੱਖ ਖਵਾਉਂਦੇ ਹਾਂ,
ਸਾਨੂੰ ਇਸ ਗੱਲ 'ਤੇ ਯਕੀਨ ਕਰਨਾ ਪੈਣਾ ਹੈ ਜਾਂ ਸਾਨੂੰ ਇਹ ਗੱਲ ਸਮਝਣੀ ਪੈਣੀ ਹੈ ਵੀ ਜਿਹੜੀ ਮਿਹਰ ਗੁਰੂ ਨੇ ਸਾਡੇ 'ਤੇ ਕੀਤੀ ਹੈ ਨਾ,
ਸਾਨੂੰ ਇਸ ਗੱਲ ਤੇ ਯਕੀਨ ਕਰਨਾ ਪੈਣਾ ਹੈ ਜਾਂ ਸਾਨੂੰ ਇਹ ਗੱਲ ਸਮਝਣੀ ਪੈਣੀ ਹੈ ਵੀ ਜਿਹੜੀ ਮਿਹਰ ਗੁਰੂ ਨੇ ਸਾਡੇ ਤੇ ਕੀਤੀ ਹੈ ਨਾ,
ਜਿਹੜਾ ਤਰਸ ਮਾਲਕ ਨੇ ਸਾਡੇ 'ਤੇ ਕੀਤਾ ਹੈ, ਜਿਹੜੀ ਬਖਸ਼ਿਸ਼ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸਾਡੇ 'ਤੇ ਕੀਤੀ ਹੈ,
ਜਿਹੜਾ ਤਰਸ ਮਾਲਕ ਨੇ ਸਾਡੇ ਤੇ ਕੀਤਾ ਹੈ, ਜਿਹੜੀ ਬਖਸ਼ਿਸ਼ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸਾਡੇ ਤੇ ਕੀਤੀ ਹੈ,
ਜਿੰਨਾ ਕੁਝ ਸਾਨੂੰ ਦੇ ਗਏ ਹੈ,
ਜਿੰਨਾ ਕੁਝ ਸਾਨੂੰ ਦੇ ਗਏ ਹੈ,
ਦੁਨੀਆ ਦੇ ਇਤਿਹਾਸ ਦੇ ਅੰਦਰ ਕਿਸੇ ਪੀਰ ਪੈਗੰਬਰ ਨੇ ਆਪਣੇ ਸੇਵਕਾਂ ਲਈ ਨਹੀਂ ਕੀਤਾ।
ਦੁਨੀਆ ਦੇ ਇਤਿਹਾਸ ਦੇ ਅੰਦਰ ਕਿਸੇ ਪੀਰ ਪੈਗੰਬਰ ਨੇ ਆਪਣੇ ਸੇਵਕਾਂ ਲਈ ਨਹੀਂ ਕੀਤਾ।
ਹੁਣ ਗੱਲ ਚੱਲੀ ਹੈ ਜਦੋਂ ਅੰਮ੍ਰਿਤ ਦੀ,
ਗੱਲ ਚੱਲੀ ਹੈ ਜਦੋਂ ਅੰਮ੍ਰਿਤ ਦੀ,
ਤਾਂ ਸਾਹਿਬ ਦੀ ਬਾਣੀ ਕਹਿੰਦੀ ਹੈ ਵੀ ਅੰਮ੍ਰਿਤ ਕੀ ਹੈ।
ਤਾਂ ਸਾਹਿਬ ਦੀ ਬਾਣੀ ਕਹਿੰਦੀ ਹੈ ਵੀ ਅੰਮ੍ਰਿਤ ਕੀ ਹੈ।
ਤਾਂ ਅਸੀਂ ਸਹਿਜੇ ਬੋਲ ਜਾਣਦੇ ਹਾਂ, ਸਮਝਦੇ ਹਾਂ ਵੀ
ਤਾਂ ਅਸੀਂ ਸਹਿਜੇ ਬੋਲ ਜਾਣਦੇ ਹਾਂ, ਸਮਝਦੇ ਹਾਂ ਵੀ
ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮਗਤ ਮੇਰੀ।
ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮਗਤ ਅੰਮ੍ਰਿਤ ਕੀ ਹੈ?
ਅੰਮ੍ਰਿਤ ਕੀ ਹੈ? ਸਾਹਿਬ ਦੀ ਬਾਣੀ ਸਾਡੇ ਲਈ ਅੰਮ੍ਰਿਤ ਹੈ।
ਸਾਹਿਬ ਦੀ ਬਾਣੀ ਸਾਡੇ ਲਈ ਅੰਮ੍ਰਿਤ ਹੈ।
ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੀ ਸਾਡੇ ਲਈ ਅੰਮ੍ਰਿਤ ਹੈ।
ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੀ ਸਾਡੇ ਲਈ ਅੰਮ੍ਰਿਤ ਹੈ।
ਹੁਣ ਗੁਰੂ ਕੋਲ ਅੰਮ੍ਰਿਤ ਹੈ ਤਾਂ ਮਤਲਬ ਬਾਣੀ ਗੁਰੂ ਦੀ ਅੰਮ੍ਰਿਤ ਹੈ ਨਾ।
ਹੁਣ ਗੁਰੂ ਕੋਲ ਅੰਮ੍ਰਿਤ ਹੈ, ਬਾਣੀ ਗੁਰੂ ਦੀ ਅੰਮ੍ਰਿਤ ਹੈ ਨਾ।
ਜਿਹਨੂੰ ਧੰਨ ਗੁਰੂ ਅਮਰਦਾਸ ਸਾਹਿਬ ਨੇ ਕਹਿਤਾ ਵੀ ਸੋ ਅੰਮ੍ਰਿਤ ਗੁਰ ਤੇ ਪਾਇਆ, ਮੈਂ ਗੁਰੂ ਤੋਂ ਅੰਮ੍ਰਿਤ ਪ੍ਰਾਪਤ ਕੀਤਾ, ਤੇ ਉਹ ਅੰਮ੍ਰਿਤ ਹੈ ਕੀ ਹੈ?
ਧੰਨ ਗੁਰੂ ਅਮਰਦਾਸ ਸਾਹਿਬ ਨੇ ਕਹਿਤਾ ਵੀ ਸੋ ਅੰਮ੍ਰਿਤ ਪਾਇਆ, ਮੈਂ ਗੁਰੂ ਤੋਂ ਅੰਮ੍ਰਿਤ ਪ੍ਰਾਪਤ ਕੀਤਾ, ਤੇ ਅੰਮ੍ਰਿਤ ਹੈ ਕੀ ਹੈ?
ਬਾਣੀ।
ਬਾਣੀ।
ਇਹ ਅੰਮ੍ਰਿਤ ਬਾਣੀ ਹੈ।
ਇਹ ਅੰਮ੍ਰਿਤ ਬਾਣੀ ਹੈ।
ਸਤਿਗੁਰ ਦੇ ਕੋਲ ਅੰਮ੍ਰਿਤ ਪਿਆ ਹੋਇਆ ਹੈ,
ਸਤਿਗੁਰ ਦੇ ਕੋਲ ਅੰਮ੍ਰਿਤ ਪਿਆ ਹੋਇਆ,
ਸਤਿਗੁਰ ਦੇ ਅੰਦਰ ਅੰਮ੍ਰਿਤ ਹੈ,
ਸਤਿਗੁਰ ਦੇ ਅੰਦਰ ਅੰਮ੍ਰਿਤ ਹੈ,
ਸਤਿਗੁਰ ਨੇ ਸਾਂਭਿਆ ਹੋਇਆ ਹੈ ਅੰਮ੍ਰਿਤ।
ਸਤਿਗੁਰ ਨੇ ਸਾਂਭਿਆ ਹੋਇਆ ਹੈ ਅੰਮ੍ਰਿਤ।
ਤੇ ਸਤਿਗੁਰ ਜੀ ਨੇ ਇਸ ਅੰਮ੍ਰਿਤ ਦੇ ਭੰਡਾਰੇ ਖੋਲ੍ਹੇ ਹੋਏ ਆ ਵੀ ਜੋ ਮਰਜ਼ੀ ਇਸ ਅੰਮ੍ਰਿਤ ਦਾ ਲਾਹਾ ਲੈ ਸਕਦਾ।
ਸਤਿਗੁਰ ਜੀ ਨੇ ਇਸ ਅੰਮ੍ਰਿਤ ਦੇ ਭੰਡਾਰੇ ਖੋਲ੍ਹੇ ਹੋਏ ਆ ਵੀ ਜੋ ਮਰਜ਼ੀ ਇਸ ਅੰਮ੍ਰਿਤ ਦਾ ਲਾਹਾ ਲੈ ਸਕਦਾ।
ਹੁਣ ਇਹ ਅੰਮ੍ਰਿਤ ਹੈ ਜਿਹੜਾ ਅੰਮ੍ਰਿਤ, ਜਿਹੜਾ ਜਨਮ ਮਰਨ ਤੋਂ ਰਹਿਤ ਕਰ ਦਿੰਦਾ ਹੈ,
ਹੁਣ ਇਹ ਅੰਮ੍ਰਿਤ ਹੈ ਜਿਹੜਾ ਅੰਮ੍ਰਿਤ, ਜਿਹੜਾ ਜਨਮ ਮਰਨ ਤੋਂ ਰਹਿਤ ਕਰ ਦਿੰਦਾ ਹੈ,
ਇਹਨੂੰ ਪ੍ਰਾਪਤ ਕਰਨ ਦੇ ਲਈ ਕਰਨਾ ਕੀ ਪੈਣਾ ਹੈ?
ਇਹਨੂੰ ਪ੍ਰਾਪਤ ਕਰਨ ਦੇ ਲਈ ਕਰਨਾ ਕੀ ਪੈਣਾ?
ਸਤਿਗੁਰੂ ਕਹਿੰਦੇ ਨੇ ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ।
ਸਤਿਗੁਰੂ ਕਹਿੰਦੇ ਨੇ ਸੁਰ ਨਰ ਮੁਨਿ ਜਨ ਅੰਮ੍ਰਿਤ ਅੰਮ੍ਰਿਤ ਗੁਰ ਤੇ ਪਾਇਆ।
ਪਾਇਆ ਅੰਮ੍ਰਿਤ ਗੁਰ ਕਿਰਪਾ ਕਿੰਨੀ, ਸੱਚਾ ਸ਼ਬਦ ਸੁਣਾਇਆ।
ਪਾਇਆ ਅੰਮ੍ਰਿਤ ਗੁਰ ਕਿਰਪਾ ਕਿੰਨੀ, ਸੱਚਾ ਸ਼ਬਦ ਸੁਣਾਇਆ।
ਸਤਿਗੁਰੂ ਜੀ ਨੇ ਅੰਮ੍ਰਿਤ ਪਤਾ ਕਿਹੜੇ ਤਰੀਕੇ ਦੇ ਨਾਲ ਦਿੱਤਾ ਹੈ ਮੈਨੂੰ?
ਸਤਿਗੁਰੂ ਜੀ ਨੇ ਅੰਮ੍ਰਿਤ ਪਤਾ ਕਿਹੜੇ ਤਰੀਕੇ ਦੇ ਨਾਲ ਦਿੱਤਾ ਹੈ ਮੈਨੂੰ?
ਸਤਿਗੁਰੂ ਜੀ ਨੇ ਆਪਣੀ ਬਾਣੀ ਦਾ ਸੱਚਾ ਗਿਆਨ ਮੈਨੂੰ ਸੁਣਾਤਾ, ਮੈਂ ਧਿਆਨ ਦੇ ਨਾਲ ਸੁਣ ਲਿਆ, ਇਹ ਵੀ ਮਾਲਕ ਦੀ ਬਖਸ਼ਿਸ਼ ਹੈ ਮੇਰੇ ਤੇ, ਇਹੋ ਹੀ ਅੰਮ੍ਰਿਤ ਹੈ।
ਸਤਿਗੁਰੂ ਜੀ ਨੇ ਆਪਣੀ ਬਾਣੀ ਦਾ ਸੱਚਾ ਗਿਆਨ ਮੈਨੂੰ ਸੁਣਾਤਾ, ਮੈਂ ਧਿਆਨ ਦੇ ਨਾਲ ਸੁਣ ਲਿਆ, ਇਹ ਵੀ ਮਾਲਕ ਦੀ ਬਖਸ਼ਿਸ਼ ਹੈ, ਮੇਰੇ ਤੇ ਇਹੋ ਹੀ ਅੰਮ੍ਰਿਤ ਹੈ।
ਪਾਇਆ ਅੰਮ੍ਰਿਤ ਗੁਰ ਕਿਰਪਾ ਕਿੰਨੀ, ਗੁਰੂ ਦੀ ਬਖਸ਼ਿਸ਼ ਦੇ ਨਾਲ ਅੰਮ੍ਰਿਤ ਪ੍ਰਾਪਤ ਕੀਤਾ ਹੈ।
ਪਾਇਆ ਅੰਮ੍ਰਿਤ ਗੁਰ ਕਿਰਪਾ ਕਿੰਨੀ, ਗੁਰੂ ਦੀ ਬਖਸ਼ਿਸ਼ ਦੇ ਨਾਲ ਅੰਮ੍ਰਿਤ ਪ੍ਰਾਪਤ ਕੀਤਾ ਹੈ।
ਅੰਮ੍ਰਿਤ ਮਿਲਿਆ ਕਾਹਦੇ ਕਰਕੇ?
ਅੰਮ੍ਰਿਤ ਮਿਲਿਆ ਕਾਹਦੇ ਕਰਕੇ?
ਸਤਿਗੁਰ ਦੇ ਸੱਚੇ ਸ਼ਬਦ ਦੇ ਨਾਲ।
ਸਤਿਗੁਰ ਦੇ ਸੱਚੇ ਸ਼ਬਦ ਦੇ ਨਾਲ।
ਜੀ ਜੰਤ ਸਭ ਤੁਧ ਉਪਾਇ, ਇਕ ਵੇਖ ਪਰਸਨ ਆਇਆ।
ਪਾਏ ਕੇ ਵੇਖ ਸੁਣਾਇਆ।
ਜਦੋਂ ਮਾਲਕ ਦਾ ਇਹ ਅੰਮ੍ਰਿਤ ਮੇਰੇ ਹਿਰਦੇ 'ਚ ਵਸ ਗਿਆ ਨਾ, ਤਾਂ ਜੀ ਜੰਤ ਸਭ ਤੁਧ ਉਪਾਏ, ਭਾਵ ਮੈਨੂੰ ਇਹ ਗੱਲ ਦਾ ਅਹਿਸਾਸ ਹੋਇਆ, ਮਾਲਕਾ ਸਾਰੀ ਖਲਕਤ ਜਿੰਨੀ ਵੀ ਹੈ ਇਹ ਤੇਰੀ ਬਣਾਈ ਹੋਈ ਹੈ,
ਅੰਮ੍ਰਿਤ ਵਸ ਗਿਆ ਨਾ, ਜੀ ਜੰਤ ਸਭ ਤੋਂ ਆਪ ਇਹ ਗੱਲ ਦਾ ਅਹਿਸਾਸ ਹੋਇਆ, ਮਾਲਕਾ ਸਾਰੀ ਖਲਕਤ ਜਿੰਨੀ ਵੀ ਹੈ ਤੇਰੀ ਬਣਾਈ ਹੋਈ,
ਤੂੰ ਹੀ ਬਣਾਉਣ ਵਾਲਾ ਹੈ, ਤੂੰ ਹੀ ਰਚੇਤਾ ਹੈ ਤੇ ਤੂੰ ਹੀ ਆਲੇ ਦੁਆਲੇ ਵਸ ਵੀ ਰਿਹਾ ਹੈ।
ਵਾਲਾ ਹੈ, ਤੂੰ ਹੀ ਰਚੇਤਾ ਹੈ, ਆਲੇ ਦੁਆਲੇ ਵਸ ਵੀ ਰਿਹਾ।
ਅੰਮ੍ਰਿਤ ਹੈ ਨਾ ਜਿਹੜਾ ਸਾਡੇ ਅੰਦਰ ਅੰਮ੍ਰਿਤ ਭਾਵਨਾ ਪੈਦਾ ਕਰ ਦਿੰਦਾ ਹੈ, ਸਾਡੇ ਅੰਦਰ ਨਾ ਖਤਮ ਹੋਣ ਵਾਲੀ ਭਾਵਨਾ ਪੈਦਾ ਕਰ ਦਿੰਦਾ ਹੈ।
ਅੰਮ੍ਰਿਤ ਹੈ ਨਾ ਜਿਹੜਾ ਅੰਦਰ ਅੰਮ੍ਰਿਤ ਪੈਦਾ ਕਰ ਦਿੰਦਾ ਹੈ, ਸਾਡੇ ਅੰਦਰ ਨਾ ਖਤਮ ਹੋਣ ਵਾਲੀ ਭਾਵਨਾ ਪੈਦਾ ਕਰ
ਤੇ ਅੱਛਾ, ਇੱਕ ਗੱਲ ਦਾ ਚੇਤਾ ਰੱਖੋ ਵੀ ਨਾ ਖਤਮ ਹੋਣ ਵਾਲੀ ਭਾਵਨਾ ਪੈਦਾ ਕਿਵੇਂ ਹੋ?
ਚੇਤਾ ਰੱਖੋ, ਨਾ ਖਤਮ ਹੋਣ ਵਾਲੀ ਭਾਵਨਾ ਪੈਦਾ ਕਿਵੇਂ ਹੋ?
ਤੇ ਮਤਲਬ ਇਹ ਹੈ ਵੀ ਜੇ ਬੰਦੇ ਨੇ ਅਮਰ ਹੋਣਾ ਹੈ ਤਾਂ ਜਿਹੜੀ ਚੀਜ਼ ਮਾਰਦੀ ਹੈ ਇਹਨੂੰ ਉਹ ਖਤਮ ਕਰਨੀ ਪੈਣੀ ਹੈ ਨਾ ਵੀ ਅਮਰ ਹੋਣ ਦੇ ਲਈ।
ਮਤਲਬ ਇਹ ਹੈ ਹੈ ਤਾਂ ਮਾਰਦੀ ਹੈ ਅਮਰ ਹੋਣ ਦੇ ਲਈ।
ਤੇ ਬੰਦੇ ਨੂੰ ਮਾਰਦਾ ਕੀ ਹੈ?
ਮਾਰਦਾ ਕੀ ਹੈ?
ਬੰਦੇ ਨੂੰ ਮਾਰਦਾ ਕੌਣ ਹੈ?
ਮਾਰਦਾ ਕੌਣ ਹੈ?
ਮੈਂ ਸਰੀਰ ਦੀ ਮੌਤ ਦੀ ਗੱਲ ਨਹੀਂ ਕਰ ਰਿਹਾ, ਸਰੀਰ ਦੀ ਮੌਤ ਮਾਲਕ ਦੇ ਆਪਣੇ ਹੁਕਮ ਦੇ ਵਿੱਚ ਹੈ।
ਆਪਣੇ ਹੁਕਮ ਦੇ ਵਿੱਚ।
ਬੰਦੇ ਨੂੰ ਕੌਣ ਮਾਰਦਾ, ਮੈਂ ਉਹਦੀ ਗੱਲ ਕਰ ਰਿਹਾ।
ਮਾਰਦਾ, ਉਹਦੀ ਗੱਲ।
ਸਰੀਰ ਨੂੰ ਤਾਂ ਮਾਲਕ ਦਾ ਹੁਕਮ ਹੀ ਖਤਮ ਕਰਦਾ ਹੈ ਨਾ ਜਦੋਂ ਡੈੱਡ ਹੁੰਦਾ।
ਸਰੀਰ ਨੂੰ ਤਾਂ ਮਾਲਕ ਦਾ ਹੁਕਮ ਹੀ ਖਤਮ ਕਰਦਾ ਹੈ ਨਾ, ਡੈੱਡ ਹੁੰਦਾ।
ਬੰਦੇ ਨੂੰ ਕੌਣ ਮਾਰਦਾ ਹੈ?
ਬੰਦੇ ਨੂੰ ਕੌਣ ਮਾਰਦਾ?
ਬੰਦਾ ਸਰੀਰ ਨਹੀਂ ਜੀ ਹੁੰਦਾ, ਬੰਦਾ ਇੱਕ ਸੋਚ ਹੈ, ਬੰਦਾ ਵਿਚਾਰਧਾਰਾ ਹੁੰਦੀ ਹੈ, ਇਨਸਾਨ ਸੋਚ ਹੁੰਦੀ ਹੈ।
ਬੰਦਾ ਸਰੀਰ ਨਹੀਂ ਬੰਦਾ ਇੱਕ ਸੋਚ ਹੈ, ਵਿਚਾਰਧਾਰਾ ਹੁੰਦੀ, ਇਨਸਾਨ ਸੋਚ ਹੁੰਦੀ ਹੈ।
ਬੰਦੇ ਨੂੰ ਕੌਣ ਮਾਰਦਾ ਹੈ?
ਨੂੰ ਕੌਣ ਮਾਰਦਾ?
ਬੰਦੇ ਨੂੰ ਮਾਰਦੇ ਵਿਕਾਰ, ਬੰਦੇ ਦੀ ਜ਼ਮੀਰ ਖਤਮ ਕਰਦੀ ਹੈ ਵਿਕਾਰ, ਮਾੜੇ ਖਿਆਲ, ਮਾੜੇ ਕਰਮ ਬੰਦਾ ਖਤਮ ਕਰਦੇ ਨੇ।
ਬੰਦੇ ਨੂੰ ਵਿਕਾਰ, ਬੰਦੇ ਦੀ ਖਤਮ ਕਰਦੀ ਹੈ ਵਿਕਾਰ, ਖਿਆਲ, ਮਾੜੇ ਕਰਮ ਬੰਦਾ ਖਤਮ ਕਰਦੇ ਨੇ।
ਤੇ ਹੁਣ ਜਿਹੜੇ ਮਾੜੇ ਕਰਮ ਨੇ ਉਹਨਾਂ ਨੂੰ ਖਤਮ ਕਰੇਗਾ ਤਾਂ ਅੰਮ੍ਰਿਤ ਹੋਊਗਾ ਨਾ ਤੇਰੀ ਜ਼ਿੰਦਗੀ 'ਚ।
ਮਾੜੇ ਕਰਮ ਨੇ ਉਹਨਾਂ ਨੂੰ ਖਤਮ ਕਰੇਗਾ ਤਾਂ ਅੰਮ੍ਰਿਤ ਹੋਊਗਾ ਨਾ ਤੇਰੀ ਜੇ ਮਾੜੀ ਸੋਚ ਖਤਮ ਮਾੜੇ ਕਰਮ ਖਤਮ, ਜਿੰਨਾ ਕਰਕੇ ਜ਼ਮੀਰ ਮਰਦੀ ਹੈ, ਜਿੰਨਾ ਕਰਕੇ ਤੇਰੇ ਅੰਦਰੋਂ ਇਨਸਾਨੀਅਤ ਖਤਮ ਹੁੰਦੀ, ਉਸ ਚੀਜ਼ ਨੂੰ ਖਤਮ ਕਰੇਗਾ ਤਾਂ ਅਮਰ ਹੋਵੇਂਗਾ ਨਾ ਤੂੰ।
ਜੇ ਮਾੜੀ ਸੋਚ ਖਤਮ ਕਰੇਗਾ, ਮਾੜੇ ਕਰਮ ਖਤਮ, ਜਿੰਨਾ ਕਰਕੇ ਤੇਰੀ ਜ਼ਮੀਰ ਮਰਦੀ ਹੈ, ਜਿੰਨਾ ਕਰਕੇ ਤੇਰੇ ਅੰਦਰੋਂ ਇਨਸਾਨੀਅਤ ਖਤਮ ਹੁੰਦੀ, ਉਸ ਚੀਜ਼ ਨੂੰ ਖਤਮ ਕਰੇਗਾ ਤਾਂ ਅਮਰ ਹੋਵੇਂਗਾ ਨਾ ਤੂੰ। ਹੁਣ ਅੰਮ੍ਰਿਤ ਨੇ ਇਹ ਬਖਸ਼ਿਸ਼ ਤੇਰੇ ਤੇ ਕਰਨੀ ਹੈ, ਮਾਲਕ ਦੇ ਅੰਮ੍ਰਿਤ ਨੇ ਉਹ ਚੀਜ਼ਾਂ ਤੇਰੇ ਚੋਂ ਖਤਮ ਕਰਨੀਆਂ ਨੇ ਜਿਹੜੀਆਂ ਤੈਨੂੰ ਖਤਮ ਕਰਨ ਦੇ ਲਈ ਤਿਆਰ ਨੇ, ਜਿਹੜੀਆਂ ਚੀਜ਼ਾਂ ਤੈਨੂੰ ਮਾਰਦੀਆਂ ਨੇ।
ਅੰਮ੍ਰਿਤ ਨੇ ਇਹ ਬਖਸ਼ਿਸ਼ ਤੇਰੇ ਤੇ ਕਰਨੀ ਹੈ, ਮਾਲਕ ਦੇ ਅੰਮ੍ਰਿਤ ਨੇ ਉਹ ਚੀਜ਼ਾਂ ਤੇਰੇ ਚੋਂ ਖਤਮ ਕਰਨੀਆਂ ਨੇ ਖਤਮ ਕਰਨ ਦੇ ਲਈ ਤਿਆਰ ਨੇ, ਚੀਜ਼ਾਂ ਤੈਨੂੰ ਮਾਰਦੀਆਂ ਨੇ।
ਸਤਿਗੁਰੂ ਕਹਿੰਦੇ ਜੀ ਜੰਤ ਸਭ ਤੁਧ ਉਪਾਇ, ਇਕ ਵੇਖ ਪ੍ਰਸਨ ਆਇਆ, ਲਬ ਲੋਭ ਅਹੰਕਾਰ ਚੁੱਕਾ।
ਸਤਿਗੁਰੂ ਕਹਿੰਦੇ ਜੀ ਜੰਤ ਸਭ ਤੁਧ ਪਾਏ ਵੇਖ ਆਇਆ, ਲਬ ਲੋਭ ਅਹੰਕਾਰ ਚੁੱਕਾ।
ਲਬ ਲੋਭ ਅਹੰਕਾਰ, ਇਹ ਜਿੰਨੀਆਂ ਚੀਜ਼ਾਂ ਨੇ, ਲਬ ਲੋਭ ਅਹੰਕਾਰ ਚੁੱਕਾ, ਭਾਵ ਪੰਜੇ ਵਿਕਾਰ ਕਹਿ ਲਓ।
ਲੋਭ ਇਹ ਲਬ ਲੋਭ ਅਹੰਕਾਰ, ਭਾਵ ਪੰਜੇ ਕਾਰ ਕਹਿ ਲੋ।
ਲਬ ਲੋਭ ਅਹੰਕਾਰ ਚੁੱਕਾ, ਚੁੱਕਾ ਦਾ ਮਤਲਬ ਹੁੰਦਾ ਹਟਾ ਤੇ ਸਤਿਗੁਰੂ ਨੇ, ਪਾਸੇ ਕਰਤੇ, ਖਤਮ ਕਰਤੇ।
ਲਬ ਲੋਭ ਅਹੰਕਾਰ ਹਟਾ ਪਾਸੇ ਖਤਮ ਕਰਤੇ।
ਲਬ ਲੋਭ ਅਹੰਕਾਰ ਚੁੱਕਾ ਸਤਿਗੁਰ ਭਲਾ ਭਾਇਆ।
ਲਬ ਲੋਭ ਅਹੰਕਾਰ ਸਤਿਗੁਰ ਪਾਇਆ।
ਸਤਿਗੁਰੂ ਜੀ ਨੇ ਕਰਮ ਕੀਤਾ ਹੈ, ਮੇਰੇ ਤੇ ਤਰਸ ਕੀਤਾ ਹੈ, ਆਹ ਚੀਜ਼ਾਂ ਮੇਰੀ ਜ਼ਿੰਦਗੀ ਚੋਂ ਬਾਹਰ ਕਰਤੀਆਂ, ਇਹ ਚੀਜ਼ਾਂ ਪਾਸੇ ਕਰ ਦੇਣੀਆਂ ਤੇ ਸਤਿਗੁਰੂ ਦਾ ਗਿਆਨ ਜ਼ਿੰਦਗੀ 'ਚ ਲੈ ਆਉਣਾ, ਇਹੋ ਹੀ ਅੰਮ੍ਰਿਤ ਲੈਣਾ ਹੈ।
ਸਤਿਗੁਰ ਜੀ ਨੇ ਕੀਤਾ, ਮੇਰੇ ਤੇ ਕੀਤਾ, ਆਹ ਚੀਜ਼ਾਂ ਮੇਰੀ ਬਾਹਰ ਕਰਤੀਆਂ, ਇਹ ਚੀਜ਼ਾਂ ਪਾਸੇ ਕਰ ਦੇਣੀਆਂ ਸਤਿਗੁਰ ਦਾ ਗਿਆਨ ਲੈ ਆਉਣਾ, ਲੈਣਾ ਹੈ, ਇਹ ਅੰਮ੍ਰਿਤ ਲੈਣਾ।
ਇਹ ਅੰਮ੍ਰਿਤ ਲੈਣਾ ਹੈ। ਅੰਮ੍ਰਿਤ ਇੱਕੋ ਨਾਮ ਹੈ।
ਅੰਮ੍ਰਿਤ ਜਾਂ ਇਹਦਾ ਬਾਣੀ ਅੰਮ੍ਰਿਤ ਹੈ, ਬਾਣੀ ਸਾਡੇ ਲਈ ਨਾਮ ਹੈ।
ਜਾਂ ਇੱਦਾਂ ਸਮਝ ਲਓ ਵੀ ਬਾਣੀ ਅੰਮ੍ਰਿਤ ਹੈ, ਬਾਣੀ ਹੀ ਸਾਡੇ ਲਈ ਨਾਮ ਹੈ। ਬਾਣੀ ਨੂੰ ਪੜ੍ਹਨਾ ਹੀ ਨਾਮ ਜਪਣਾ ਹੈ, ਬਾਣੀ ਨੂੰ ਜਿਉਣਾ ਹੀ ਨਾਮ ਜਿਉਣਾ ਹੈ, ਬਸ ਰੌਲਾ ਕੋਈ ਨਹੀਂ ਹੈ।
ਬਾਣੀ ਨੂੰ ਪੜ੍ਹਨਾ ਹੀ ਨਾਮ ਜਪਣਾ, ਜਿਉਣਾ ਹੀ ਨਾਮ ਜਿਉਣਾ, ਬਸ ਰੌਲਾ ਕੋਈ ਨਹੀਂ।
ਹਾਲਾਂਕਿ ਕਈ ਵਾਰ ਅਸੀਂ ਸ਼ਬਦਾਵਲੀ 'ਚ ਉਲਝ ਜਾਂਦੇ ਹਾਂ, ਅਸੀਂ ਜਦੋਂ ਕਹਿੰਦੇ ਵੀ ਨਾਮ ਜਪੀਏ, ਨਾਮ ਕਿਵੇਂ ਜਪਣਾ ਹੈ?
ਕਈ ਵਾਰ ਅਸੀਂ ਸ਼ਬਦਾਵਲੀ ਉਲਝ ਜਾਂਦੇ ਹਾਂ। ਕਿਵੇਂ ਜਪਣਾ ਹੈ?
ਨਾਮ ਜਪਣ ਦਾ ਕੋਈ ਵੱਖਰਾ ਤਰੀਕਾ ਮੈਟਰ ਨਹੀਂ ਹੈਗਾ ਇੱਥੇ, ਕੋਈ ਵੱਖਰੇ ਸਿਧਾਂਤ ਨਹੀਂ ਹੈਗੇ।
ਨਹੀਂ ਹੈਗਾ ਇੱਥੇ,
ਨਾਮ ਜਪਣ ਦਾ ਮਤਲਬ ਇਹੋ ਹੀ ਤਾਂ ਵੀ ਬਾਣੀ ਨੂੰ ਪੜ੍ਹ ਲੈਣਾ ਤੇ ਉਹਨੂੰ ਜਿਉਂ ਲੈਣਾ, ਇਹ ਨਾਮ ਜਪਣਾ।
ਨਾਮ ਜਪਣਾ।
ਨਾਮ ਅੰਮ੍ਰਿਤ ਪੀਣ ਦਾ ਮਤਲਬ ਵੀ ਇਹੋ ਹੀ ਹੁੰਦਾ ਵੀ ਬਾਣੀ ਨੂੰ ਧਿਆਨ ਨਾਲ ਸੁਣੋ, ਮਨ ਉਸ ਗੱਲ ਨੂੰ ਮੰਨੇ, ਇਹੀ ਅੰਮ੍ਰਿਤ ਪੀਣਾ।
ਅੰਮ੍ਰਿਤ ਪੀਣਾ।
ਇਹ ਗੱਲਾਂ ਕਈ ਵਾਰ ਅਸੀਂ ਸ਼ਬਦਾਵਲੀ 'ਚ ਉਲਝ ਜਾਂਦੇ ਹਾਂ, ਸ਼ਬਦਾਵਲੀ 'ਚ ਉਲਝਣ ਦੀ ਜ਼ਰੂਰਤ ਨਹੀਂ ਹੁੰਦੀ। ਤੱਤ ਇੱਕੋ ਹੀ ਹੈ ਵੀ ਗੁਰਬਾਣੀ ਨੂੰ ਜਿਉਂ ਕੇ ਅਸੀਂ ਸਚਿਆਰ ਬਣਨਾ। ਸਚਿਆਰ ਓਨਾ ਚਿਰ ਨਹੀਂ ਬਣਿਆ ਜਾਂਦਾ ਜਿੰਨਾ ਚਿਰ ਮੇਰਾ ਮਨ ਗੱਲ ਨੂੰ ਧਿਆਨ ਨਾਲ ਸੁਣਦਾ ਨਹੀਂ। ਸਤਿਗੁਰ ਕਹਿੰਦੇ ਲਬ ਲੋਭ ਅਹੰਕਾਰ ਚੁਕਾ ਸਤਿਗੁਰ ਭਲਾ ਭਾਇਆ।
ਭਾਇਆ।
ਸਤਿਗੁਰੂ ਜ਼ਿੰਦਗੀ ਵਿੱਚੋਂ ਲਬ ਲੋਭ ਅਹੰਕਾਰ ਚੁਕਾ ਦਿੰਦੇ ਐ ਤੇ ਜ਼ਿੰਦਗੀ ਵਿੱਚ ਅੰਮ੍ਰਿਤ ਆ ਜਾਂਦਾ, ਅੰਮ੍ਰਿਤ ਦਾ ਵਾਸਾ ਹੋ ਜਾਂਦਾ।
ਹੋ ਜਾਂਦਾ।
ਇਵੇਂ ਅੰਮ੍ਰਿਤ ਛਕਣਾ, ਆਹ ਚੀਜ਼ ਨੂੰ ਅਸੀਂ ਜ਼ਿੰਦਗੀ 'ਚ ਲੈ ਕੇ ਆਉਣਾ।
ਲੈ ਕੇ ਆਉਣਾ।
ਤੇ ਮੈਂ ਬੇਨਤੀ ਕਰ ਰਿਹਾ ਸੀ ਵੀ ਸਤਿਗੁਰੂ ਨੇ ਸਾਡੇ ਉੱਤੇ ਮਿਹਰ ਕੀਤੀ ਹੈ, ਬਖਸ਼ਿਸ਼ ਕੀਤੀ ਹੈ। ਜਿਸ ਗੁਰੂ ਦੇ ਅੰਦਰ ਇਹ ਅੰਮ੍ਰਿਤ ਪਿਆ ਹੋਇਆ ਹੈ, ਜਿਹਦੇ ਜ਼ਿੰਦਗੀ 'ਚ ਇਹ ਅੰਮ੍ਰਿਤ ਹੈ, ਜਿਹੜੇ ਸਤਿਗੁਰੂ ਨੇ ਸਾਨੂੰ ਅੰਮ੍ਰਿਤ ਦਿੱਤਾ ਹੈ, ਇਹਦਾ ਮਤਲਬ ਇਹ ਹੈ ਵੀ ਉਹ ਸਤਿਗੁਰ ਦੀ ਜਿਹੜੀ ਸੋਚ ਹੈ, ਜਿਹੜੀ ਉਹਦੀ ਸਮਝ ਹੈ, ਬਹੁਤ ਉੱਚੀ ਹੈ, ਮਹਾਨ ਹੈ, ਕਿਉਂਕਿ ਗੁਰੂ ਅੰਮ੍ਰਿਤ ਹੈ।
ਪਿਆ ਹੋਇਆ, ਅੰਮ੍ਰਿਤ ਦਿੱਤਾ ਹੈ। ਮਹਾਨ ਹੈ, ਗੁਰੂ ਅੰਮ੍ਰਿਤ ਹੈ।
ਗੁਰੂ ਖੁਦ ਭੇਦ ਭਾਵ ਨਹੀਂ ਰੱਖਦਾ, ਗੁਰੂ ਖੁਦ ਆਪ ਜ਼ਿੰਦਗੀ ਦੇ ਅੰਦਰ ਊਚ ਨੀਚਤਾ ਨਹੀਂ ਰੱਖਦਾ, ਗੁਰੂ ਦਾ ਆਪਣਾ ਸੁਭਾਅ ਨਿਰਮਲ ਹੈ।
ਆਪ ਨਿਰਮਲ ਹੈ।
ਪਾਵਨ ਬਾਣੀ ਦੇ ਬੋਲ ਨੇ, ਸਤਿਗੁਰ ਪੁਰਖ ਦਿਆਲ ਹੈ ਜਿਸਨੂੰ ਸਮਤ ਸਭ ਕੋਈ।
ਬਾਣੀ ਦੇ ਬੋਲ ਨੇ, ਜਿਸਨੂੰ ਸਭ ਕੋਈ।
ਸਤਿਗੁਰੂ ਐਡਾ ਦਿਆਲ ਹੈ ਜਿਹਦੇ ਲਈ
ਦਿਆਲ ਹੈ ਜਿਹਦੇ ਲਈ
ਸਾਰੇ ਬਰਾਬਰ ਨੇ, ਸਮਤ ਨੇ, ਸਾਰੇ ਬਰਾਬਰ ਨੇ।
ਸਮਤ ਨੇ, ਸਾਰੇ ਬਰਾਬਰ।
ਏਕ ਦ੍ਰਿਸ਼ਟ ਕਰ ਦੇਖਦਾ ਮਨ ਭਾਵਨੀ ਤੇ ਸਿੱਧ ਹੋਏ।
ਕਰ ਦੇਖਦਾ ਭਾਵਨੀ ਤੇ ਸਿੱਧ ਹੋ, ਸਾਰਿਆਂ ਨੂੰ
ਉਹ ਸਾਰਿਆਂ ਨੂੰ ਇੱਕੋ ਨਜ਼ਰ ਦੇ ਨਾਲ ਵੇਖਦਾ ਹੈ।
ਨਾਲ ਵੇਖ।
ਸਤਿਗੁਰੂ ਵਿੱਚ ਅੰਮ੍ਰਿਤ ਹੈ, ਸਤਿਗੁਰ ਦੇ ਵਿੱਚ ਅੰਮ੍ਰਿਤ ਵਸਦਾ ਹੈ।
ਅੰਮ੍ਰਿਤ ਹੈ, ਅੰਮ੍ਰਿਤ ਵਸਦਾ।
ਉਹ ਬਖਸ਼ਿਸ਼ ਕਰਦਾ ਹੈ, ਸਾਰਿਆਂ ਨੂੰ ਇੱਕੋ ਜਿਹਾ ਵੇਖਦਾ ਹੈ, ਇੱਕੋ ਜਿਹਾ ਕਰਕੇ ਜਾਣਦਾ ਹੈ, ਸਾਰਿਆਂ ਨੂੰ ਸਮਤ ਜਾਣਦਾ ਹੈ, ਬਰਾਬਰ ਜਾਣਦਾ ਹੈ। ਕਿਉਂ? ਕਿਉਂਕਿ ਉਹਦੇ ਵਿੱਚ ਅੰਮ੍ਰਿਤ ਹੈ। ਧੰਨ ਗੁਰੂ ਰਾਮਦਾਸ ਸਾਹਿਬ ਦਾ ਬਚਨ ਹੈ ਗੌੜੀ ਰਾਗ ਦੇ ਅੰਦਰ।
ਦਾ ਬਚਨ ਹੈ ਰਾਗ ਦੇ ਅੰਦਰ।
ਕਹਿੰਦੇ ਸਤਿਗੁਰ ਮਿਹਰ ਕਰਦਾ ਹੈ, ਬਖਸ਼ਿਸ਼ ਕਰਦਾ, ਉਹਦੇ ਕੋਲ ਅੰਮ੍ਰਿਤ ਹੈ, ਉਹ ਸਾਰਿਆਂ ਨੂੰ ਬਰਾਬਰ ਆਪ ਵੀ ਜਾਣਦਾ, ਜਿਹਦੀ ਜ਼ਿੰਦਗੀ 'ਚ ਉਹਦਾ ਅੰਮ੍ਰਿਤ ਆ ਜਾਵੇ ਉਹ ਵੀ ਸਾਰਿਆਂ ਨੂੰ ਬਰਾਬਰ ਜਾਣਨ ਲੱਗ ਪੈਂਦਾ।
ਬਰਾਬਰ ਜਾਣਨ ਲੱਗ ਪੈਂਦਾ।
ਹੁਣ ਤੁਸੀਂ ਧਿਆਨ ਮਾਰਿਓ ਸਾਰੇ ਜਣੇ, ਕਿਉਂਕਿ ਜਦੋਂ ਵੀ ਕਲਾਸ ਲੱਗਦੀ ਹੈ, ਵਿਚਾਰ ਹੁੰਦੀ ਹੈ, ਆਪਾਂ ਸਾਰੇ ਵਿਚਾਰਦੇ ਹਾਂ।
ਧਿਆਨ ਮਾਰਿਓ ਸਾਰੇ ਜਣੇ, ਕਿਉਂਕਿ
ਇੱਥੇ ਕੋਸ਼ਿਸ਼ ਕਰੀਦੀ ਹੁੰਦੀ ਹੈ, ਤਾਂ ਰਹਿੰਦੇ ਹਾਂ ਇੱਥੇ ਆਪਾਂ ਬੈਠ ਕੇ ਵਿਚਾਰਦੇ ਹੁੰਦੇ ਹਾਂ। ਇਹ ਚੀਜ਼ ਜਿਹੜੀ ਵੀ ਵਿਚਾਰੀ ਜਾਂਦੀ ਹੈ ਉਹ ਆਪਣੇ ਆਪ ਦੇ ਲਈ, ਆਪਣੀ ਘਾੜਤ ਘੜਨ ਦੇ ਲਈ ਵਿਚਾਰੀ ਜਾਂਦੀ, ਕਿਉਂਕਿ ਗੁਰੂ ਦੀ ਜਿਹੜੀ ਪਾਠਸ਼ਾਲਾ ਇੱਕ ਚਟਸਾਲ ਟਕਸਾਲ ਹੈ ਨਾ, ਇੱਥੇ ਆਪਣੀ ਘਾੜਤ ਘੜਨ ਵਾਸਤੇ ਪਹੁੰਚਦੇ ਹਾਂ ਅਸੀਂ।
ਪਹੁੰਚਦੇ ਹਾਂ।
ਹੁਣ ਗੁਰੂ ਦਾ ਅੰਮ੍ਰਿਤ ਇੰਨਾ ਮਹਾਨ ਹੈ ਜਿਹੜਾ ਸਾਡੀ ਜ਼ਿੰਦਗੀ ਦੇ ਅੰਦਰ ਭੇਦ ਭਾਵ ਕਰਮ ਕਾਂਡ ਖਤਮ ਕਰ ਦਿੰਦਾ ਹੈ।
ਗੁਰੂ ਦਾ ਅੰਮ੍ਰਿਤ ਇੰਨਾ ਮਹਾਨ ਹੈ ਜਿਹੜਾ ਸਾਡੀ ਜ਼ਿੰਦਗੀ ਦੇ ਅੰਦਰ ਭੇਦ ਭਾਵ ਕਰਮ ਕਾਂਡ ਖਤਮ ਕਰ ਦਿੰਦਾ ਹੈ।
ਹੁਣ ਅਸੀਂ ਇਸ ਚੀਜ਼ ਨੂੰ ਸਮਝਣਾ ਹੈ ਵੀ ਜ਼ਿੰਦਗੀ ਦੇ ਅੰਦਰ ਜੇ ਚੀਜ਼ਾਂ ਅਜੇ ਤੱਕ ਨਹੀਂ ਨਿਕਲੀਆਂ ਤਾਂ ਮਤਲਬ ਅੰਮ੍ਰਿਤ ਜ਼ਿੰਦਗੀ ਦਾ ਹਿੱਸਾ ਨਹੀਂ ਬਣਿਆ ਮੇਰੇ, ਇਹਨੂੰ ਲੈਣਾ ਹੈ ਮੈਂ।
ਹੁਣ ਅਸੀਂ ਇਸ ਚੀਜ਼ ਨੂੰ ਸਮਝਣਾ ਹੈ ਜ਼ਿੰਦਗੀ ਦੇ ਅੰਦਰ ਜੇ ਚੀਜ਼ਾਂ ਅਜੇ ਤੱਕ ਨਹੀਂ ਨਿਕਲੀਆਂ ਤਾਂ ਮਤਲਬ ਅੰਮ੍ਰਿਤ ਜ਼ਿੰਦਗੀ ਦਾ ਹਿੱਸਾ ਨਹੀਂ ਬਣਿਆ ਮੇਰੇ, ਇਹਨੂੰ ਲੈਣਾ ਹੈ।
ਠੀਕ ਹੈ ਵੀ ਵੱਖਰਾ ਵਿਸ਼ਾ ਵੀ ਉਹ ਅਸੀਂ ਜਿਹੜੀ ਇੱਕ ਖੰਡੇ ਕੀ ਪੌਲ ਲੈਂਦੇ ਹਾਂ,
ਠੀਕ ਹੈ ਵੱਖਰਾ ਵਿਸ਼ਾ ਵੀ ਉਹ ਅਸੀਂ ਜਿਹੜੀ ਇੱਕ ਪੌਲ ਲੈਂਦੇ ਹਾਂ,
ਉਹ ਸਾਡੇ ਸਰੀਰ ਦੀ ਪਹਿਚਾਣ ਹੈ, ਅਸੀਂ ਉਹ ਲੈਂਦੇ ਹਾਂ।
ਸਾਡੀ ਸਰੀਰ ਦੀ ਪਹਿਚਾਣ ਹੈ, ਅਸੀਂ ਲੈਂਦੇ ਹਾਂ।
ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਬਖਸ਼ੀ ਹੈ ਖੰਡੇ ਕੀ ਪੌਲ, ਅਸੀਂ ਉਹਨੂੰ ਵੀ ਅੰਮ੍ਰਿਤ ਕਹਿੰਦੇ ਹਾਂ, ਕਿਉਂਕਿ ਉਹਨੇ ਸਾਨੂੰ ਬਾਹਰੀ ਤੌਰ 'ਤੇ ਇੱਕੋ ਜਿਹਾ ਕੀਤਾ, ਇੱਕੋ ਜਿਹਾ ਰੰਗ ਰੂਪ, ਇੱਕੋ ਜਿਹਾ ਆਕਾਰ ਦੇ ਕੇ ਇੱਕੋ ਜਿਹਾ ਬਾਹਰੀ ਲਿਬਾਸ ਦੇ ਦਿੱਤਾ ਹੈ, ਉਹਨੂੰ ਅਸੀਂ ਅੰਮ੍ਰਿਤ ਤਾਂ ਕਹਿੰਦੇ ਹਾਂ।
ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਬਖਸ਼ੀ ਹੈ ਖੰਡੇ ਕੀ ਪੌਲ, ਅਸੀਂ ਉਹਨੂੰ ਵੀ ਅੰਮ੍ਰਿਤ ਕਹਿੰਦੇ ਹਾਂ, ਕਿਉਂਕਿ ਸਾਨੂੰ ਬਾਹਰੀ ਤੌਰ ਤੇ ਇੱਕੋ ਜਿਹਾ ਕੀਤਾ, ਇੱਕੋ ਜਿਹਾ ਰੰਗ ਰੂਪ, ਇੱਕੋ ਜਿਹਾ ਆਕਾਰ ਦੇ ਕੇ, ਇੱਕੋ ਜਿਹਾ ਬਾਹਰੀ ਲਿਬਾਸ ਦੇ ਦਿੱਤਾ, ਉਹਨੂੰ ਅਸੀਂ ਅੰਮ੍ਰਿਤ ਤਾਂ ਕਹਿੰਦੇ ਹਾਂ।
ਪਰ ਜਿਹੜਾ ਗੁਰਬਾਣੀ ਵਾਲਾ ਅੰਮ੍ਰਿਤ ਹੈ ਨਾ, ਜਿਹੜਾ ਸਤਿਗੁਰ ਤੋਂ ਮਿਲਦਾ ਉਹਦਾ ਸੰਬੰਧ ਸਾਡੇ ਮਨ ਦੇ ਨਾਲ ਹੈ, ਉਹਨੂੰ ਮਨ 'ਚ ਵਸਾਉਣਾ ਹੈ, ਉਹਦੇ ਨਾਲ ਅਸੀਂ ਮਨ ਨੂੰ ਸਾਧਣਾ ਹੈ।
ਪਰ ਜਿਹੜਾ ਗੁਰਬਾਣੀ ਵਾਲਾ ਅੰਮ੍ਰਿਤ ਹੈ ਨਾ, ਜਿਹੜਾ ਸਤਿਗੁਰ ਤੋਂ ਮਿਲਦਾ, ਉਹਦਾ ਸੰਬੰਧ ਸਾਡੇ ਮਨ ਦੇ ਨਾਲ ਹੈ, ਉਹਨੂੰ ਮਨ 'ਚ ਵਸਾਉਣਾ ਹੈ, ਉਹਦੇ ਨਾਲ ਅਸੀਂ ਮਨ ਨੂੰ ਸਾਧਣਾ ਹੈ।
ਤੇ ਸਤਿਗੁਰੂ ਕਹਿੰਦੇ ਐ ਵੀ ਜਿਹੜਾ ਅੰਮ੍ਰਿਤ ਗੁਰੂ ਕੋਲ ਹੈ ਨਾ, ਗੁਰੂ ਸਮਤ ਕਰਕੇ ਸਾਰਿਆਂ ਨੂੰ ਬਰਾਬਰ ਜਾਣਦਾ ਹੈ।
ਤੇ ਸਤਿਗੁਰੂ ਕਹਿੰਦੇ ਐ ਵੀ ਜਿਹੜਾ ਅੰਮ੍ਰਿਤ ਗੁਰੂ ਕੋਲ ਹੈ ਨਾ, ਗੁਰੂ ਸਮਤ ਕਰਕੇ ਸਾਰਿਆਂ ਨੂੰ ਬਰਾਬਰ ਜਾਣਦਾ ਹੈ।
ਗੁਰੂ ਨੇ ਮਿਹਰ ਕੀਤੀ ਹੈ, ਇਸ ਅੰਮ੍ਰਿਤ ਨੂੰ ਇਕੱਠਾ ਕਰਕੇ ਸਾਡੀ ਝੋਲੀ 'ਚ ਪਾਇਆ,
ਗੁਰੂ ਨੇ ਮਿਹਰ ਕੀਤੀ ਹੈ, ਇਸ ਅੰਮ੍ਰਿਤ ਨੂੰ ਇਕੱਠਾ ਕਰਕੇ ਸਾਡੀ ਝੋਲੀ 'ਚ ਪਾਇਆ,
ਸਾਨੂੰ ਦਿੱਤਾ ਹੈ।
ਸਾਨੂੰ ਦਿੱਤਾ ਹੈ।
ਤੇ ਤੁਸੀਂ ਇੱਕ ਗੱਲ ਦੀ ਹੈਰਾਨੀ ਮੰਨੋਗੇ ਵੀ ਸਤਿਗੁਰੂ ਜੀ ਨੇ ਇਹ ਅੰਮ੍ਰਿਤ ਇਕੱਠਾ ਕਰਨ ਦੇ ਲਈ, ਮੈਂ ਪਹਿਲਾਂ ਕਿਹਾ ਵੀ ਇੱਥੇ ਸਮਾਜ ਅੰਦਰ, ਖਾਸ ਕਰਕੇ ਭਾਰਤ ਦੇ ਅੰਦਰ ਅੰਮ੍ਰਿਤ ਦੀਆਂ ਬੜੀਆਂ ਕਹਾਣੀਆਂ ਨੇ, ਬੜਾ ਰੌਲਾ ਗਰੱਪਾ ਚੱਲਦਾ ਹੈ ਅੰਮ੍ਰਿਤ ਦੇ ਪਿੱਛੇ।
ਤੁਸੀਂ ਇੱਕ ਗੱਲ ਦੀ ਹੈਰਾਨੀ ਮੰਨੋਗੇ ਵੀ ਸਤਿਗੁਰੂ ਜੀ ਨੇ ਇਹ ਅੰਮ੍ਰਿਤ ਇਕੱਠਾ ਕਰਨ ਦੇ ਲਈ, ਪਹਿਲਾਂ ਕਿਹਾ ਵੀ ਇੱਥੇ ਸਮਾਜ ਅੰਦਰ, ਖਾਸ ਕਰਕੇ ਭਾਰਤ ਦੇ ਅੰਦਰ ਅੰਮ੍ਰਿਤ ਦੀਆਂ ਬੜੀਆਂ ਕਹਾਣੀਆਂ ਨੇ, ਬੜਾ ਰੌਲਾ ਗਰੱਪਾ ਚੱਲਦਾ ਅੰਮ੍ਰਿਤ ਦੇ ਪਿੱਛੇ।
ਪਰ ਸਤਿਗੁਰੂ ਜੀ ਨੇ ਅੰਮ੍ਰਿਤ ਇਕੱਠਾ ਕੀਤਾ ਹੈ ਨਾ ਜਿਹੜਾ, ਉਹ ਕੀਤਾ ਹੈ ਬਚਨਾਂ ਦਾ, ਉਹ ਕੀਤਾ ਹੈ ਸੱਚ ਦਾ ਇਕੱਠਾ।
ਪਰ ਸਤਿਗੁਰੂ ਜੀ ਨੇ ਅੰਮ੍ਰਿਤ ਇਕੱਠਾ ਕੀਤਾ ਹੈ ਨਾ ਜਿਹੜਾ, ਕੀਤਾ ਬਚਨਾਂ ਦਾ, ਸੱਚ ਦਾ ਇਕੱਠਾ।
ਸਤਿਗੁਰੂ ਜੀ ਨੂੰ ਲੰਬੇਰਾ ਸਮਾਂ ਲੱਗਿਆ ਅੰਮ੍ਰਿਤ ਇਕੱਠਾ ਕਰਦਿਆਂ, 200 ਸਾਲ ਲੱਗਦੇ ਹੈ।
ਸਤਿਗੁਰੂ ਜੀ ਨੂੰ ਲੰਬੇਰਾ ਸਮਾਂ ਲੱਗਿਆ ਅੰਮ੍ਰਿਤ ਇਕੱਠਾ ਕਰਦਿਆਂ, 200 ਸਾਲ ਲੱਗਦੇ ਆ।
ਫੇਰ ਕਿਤੇ ਜਾ ਕੇ ਸਿੱਖ ਦੀ ਝੋਲੀ ਵਿੱਚ ਸਤਿਗੁਰੂ ਅੰਮ੍ਰਿਤ ਪਾਉਂਦੇ ਹੈ।
ਫੇਰ ਕਿਤੇ ਜਾ ਕੇ ਸਿੱਖ ਦੀ ਝੋਲੀ ਵਿੱਚ ਸਤਿਗੁਰੂ ਅੰਮ੍ਰਿਤ ਪਾਉਂਦੇ ਆ।
ਤੇ ਤੁਸੀਂ ਵੇਖਿਓ ਵੀ ਸਤਿਗੁਰ ਦੀ ਪਾਵਨ ਬਾਣੀ ਨੂੰ ਜਦੋਂ ਅਸੀਂ ਪੜ੍ਹਦੇ ਹਾਂ ਨਾ, ਤੇ ਮਾਲਕ ਨੇ ਅਖੀਰ ਦੇ ਵਿੱਚ ਜਾ ਕੇ ਇਸ ਗੱਲ ਦਾ ਨਿਚੋੜ ਦਿੱਤਾ ਵੀ ਆਹ ਤੈਨੂੰ ਥਾਲ ਅੰਮ੍ਰਿਤ ਦਾ ਭਰ ਕੇ ਦੇਤਾ ਹੈ।
ਤੁਸੀਂ ਵੇਖਿਓ ਵੀ ਸਤਿਗੁਰ ਦੀ ਪਾਵਨ ਬਾਣੀ ਨੂੰ ਜਦੋਂ ਅਸੀਂ ਪੜ੍ਹਦੇ ਹਾਂ ਨਾ, ਮਾਲਕ ਨੇ ਅਖੀਰ ਦੇ ਵਿੱਚ ਜਾ ਕੇ ਇਸ ਗੱਲ ਦਾ ਨਿਚੋੜ ਦਿੱਤਾ ਵੀ ਆ ਤੈਨੂੰ ਥਾਲ ਅੰਮ੍ਰਿਤ ਦਾ ਭਰ ਕੇ ਦੇਤਾ ਹੈ।
ਮੁੰਦਾਵਣੀ ਮਹੱਲਾ ਪੰਜਵਾਂ, ਥਾਲ ਵਿੱਚ ਤਿੰਨ ਵਸਤੂ ਪਈਓ,
ਮੁੰਦਾਵਣੀ ਮਹੱਲਾ ਪੰਜਵਾਂ, ਥਾਲ ਵਿੱਚ ਤਿੰਨ ਵਸਤੂ ਪਈਓ,
ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭਸ ਆਧਾਰੋ।
ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਜਿਸ ਕਾ ਸਭਸ ਆਧਾਰੋ।
ਇਹਦੇ ਅੰਦਰ ਸਤ ਸੰਤੋਖ ਤੇ ਅੰਮ੍ਰਿਤ ਨਾਮ ਪਿਆ ਹੋਇਆ ਹੈ।
ਇਹਦੇ ਅੰਦਰ ਸਤ ਸੰਤੋਖ ਤੇ ਅੰਮ੍ਰਿਤ ਨਾਮ ਪਿਆ ਹੋਇਆ।
ਅੰਮ੍ਰਿਤ ਕੀ ਹੈ? ਪਰਮੇਸ਼ਰ ਦਾ ਨਾਮ।
ਅੰਮ੍ਰਿਤ ਕੀ ਹੈ?
ਅੰਮ੍ਰਿਤ ਇੱਕੋ ਨਾਮ ਹੈ।
ਪਰਮੇਸ਼ਰ ਦਾ ਨਾਮ। ਅੰਮ੍ਰਿਤ ਇੱਕੋ ਨਾਮ।
ਸਤਿਗੁਰ ਨੇ ਸਤ ਸੰਤੋਖ ਅੰਮ੍ਰਿਤ ਨਾਮ ਦਿੱਤਾ ਹੈ।
ਸਤਿਗੁਰ ਨੇ ਸਤ ਸੰਤੋਖ ਅੰਮ੍ਰਿਤ ਨਾਮ ਦਿੱਤਾ ਹੈ।
ਸਤਿਗੁਰ ਕਹਿੰਦੇ ਇਸ ਦੇ ਅੰਦਰ ਅੰਮ੍ਰਿਤ ਨਾਮ ਪਿਆ ਹੋਇਆ ਹੈ।
ਸਤਿਗੁਰ ਕਹਿੰਦੇ ਇਸ ਦੇ ਅੰਦਰ ਅੰਮ੍ਰਿਤ ਨਾਮ ਪਿਆ ਹੋਇਆ।
ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭਸ ਆਧਾਰੋ, ਜੇ ਕੋ ਖਾਵੈ ਜੇ ਕੋ ਭੁੰਚੈ ਤਿਸ ਕਾ ਹੋਏ ਉਧਾਰੋ।
ਅੰਮ੍ਰਿਤ ਨਾਮ ਠਾਕੁਰ ਕਾ ਭਇਓ, ਜਿਸ ਕਾ ਆਧਾਰੋ, ਜੇ ਕੋ ਖਾਵੈ ਜੇ ਕੋ ਪੁੰਚੈ ਤਿਸ ਕਾ ਹੋਏ ਵਸਤ
ਇਹ ਵਸਤ ਤਜੀ ਨਾ ਜਾਈ, ਨਿਤ ਨਿਤ ਰਾਖੋ ਰਤਾਰੋ।
ਰਾਖੋ ਰਤਾਰੋ।
ਸਤਿਗੁਰੂ ਕਹਿੰਦੇ ਇਹਨਾਂ ਚੀਜ਼ਾਂ ਨੂੰ ਨਿਤ ਨਿਤ ਰੱਖ ਔਰ ਧਾਰੋ, ਇਹਨਾਂ ਨੂੰ ਹਿਰਦੇ 'ਚ ਸੰਭਾਲ ਕੇ ਰੱਖਣਾ, ਇਹਨਾਂ ਨੂੰ ਆਪਣੇ ਅੰਦਰ ਵਸਾ ਕੇ ਰੱਖਣਾ।
ਸਤਿਗੁਰੂ ਕਹਿੰਦੇ ਇਹਨਾਂ ਚੀਜ਼ਾਂ ਨੂੰ ਨਿਤ ਰੱਖ ਧਾਰੋ, ਇਹਨਾਂ ਨੂੰ ਹਿਰਦੇ 'ਚ ਸੰਭਾਲ ਕੇ ਰੱਖਣਾ, ਇਹਨਾਂ ਨੂੰ ਅੰਦਰ ਵਸਾ ਕੇ ਰੱਖਣਾ।
ਸਿੱਧਾ ਨਿਚੋੜ ਇਹ ਹੈ ਵੀ ਬਾਣੀ ਦੇ ਵਚਨਾਂ ਨੂੰ ਹਰ ਰੋਜ਼ ਹਿਰਦੇ 'ਚ ਵਸਾਉਣ ਦੀ ਕੋਸ਼ਿਸ਼ ਕਰਨੀ ਹੈ।
ਸਿੱਧਾ ਨਿਚੋੜ ਇਹ ਹੈ ਵੀ ਬਾਣੀ ਦੇ ਵਚਨਾਂ ਨੂੰ ਹਰ ਰੋਜ਼ ਹਿਰਦੇ 'ਚ ਵਸਾਉਣ ਦੀ ਕੋਸ਼ਿਸ਼ ਕਰਨੀ ਹੈ।
ਇਹ ਅੰਮ੍ਰਿਤ ਬਚਨ ਨੇ ਸਾਡੇ ਲਈ, ਇਹ ਅੰਮ੍ਰਿਤ ਵਰਗੇ ਨੇ, ਕਿਉਂਕਿ ਇਸ ਨਾਮ ਨੇ ਸਾਡੀ ਜ਼ਿੰਦਗੀ ਦੇ ਅੰਦਰੋਂ ਲਬ ਲੋਭ ਅਹੰਕਾਰ ਦੂਰ ਕਰਨੇ ਆ।
ਇਹ ਅੰਮ੍ਰਿਤ ਬਚਨ ਨੇ ਸਾਡੇ ਲਈ, ਅੰਮ੍ਰਿਤ ਵਰਗੇ ਨੇ, ਕਿਉਂਕਿ ਨਾਮ ਨੇ ਸਾਡੀ ਜ਼ਿੰਦਗੀ ਦੇ ਅੰਦਰੋਂ ਲਬ ਲੋਭ ਅਹੰਕਾਰ ਦੂਰ ਕਰਨੇ ਆ।
ਜਿਹਨੂੰ ਗੁਰੂ ਅਮਰਦਾਸ ਸਾਹਿਬ ਨੇ ਕਿਹਾ ਵੀ ਲਬ ਲੋਭ ਅਹੰਕਾਰ ਚੁੱਕਾ ਸਤਿਗੁਰੂ ਭਲਾ ਪਾਇਆ।
ਅਮਰਦਾਸ ਸਾਹਿਬ ਨੇ ਕਿਹਾ ਵੀ ਲਬ ਲੋਭ ਅਹੰਕਾਰ ਚੁਕਾ ਸਤਿਗੁਰੂ ਭਲਾ ਪਾਇਆ।
ਇਹ ਚੀਜ਼ਾਂ ਜਦੋਂ ਖਤਮ ਹੋ ਗਈਆਂ, ਸਾਡੀ ਸੋਚ ਵੀ ਸਤਿਗੁਰ ਪੁਰਖ ਦਿਆਲ ਜਿਸਨੋ ਸਮਤ ਸਭ ਕੋਈ, ਉਹਦੇ ਵਰਗੀ ਸੋਚ ਬਣ ਜਾਣੀ ਹੈ।
ਇਹ ਚੀਜ਼ਾਂ ਜਦੋਂ ਖਤਮ ਹੋ ਗਈਆਂ, ਸਾਡੀ ਸੋਚ ਵੀ ਸਤਿਗੁਰ ਪੁਰਖ ਦਿਆਲ ਸਮਤ ਸਭ ਉਹਦੇ ਵਰਗੀ ਸੋਚ ਬਣ ਜਾਣੀ ਹੈ, ਸਭ ਕੁਝ ਬਰਾਬਰ,
ਸਭ ਕੁਝ ਬਰਾਬਰ, ਸਾਰੇ ਇੱਕੋ ਭਾਵਨੀ ਦੇ ਵਿੱਚ ਦਿਖਣ ਲੱਗ ਪੈਣੇ ਆ ਸਾਨੂੰ ਵੀ, ਊਚ ਨੀਚਤਾ ਭੇਦ ਭਾਵ ਤਾਂ ਖਤਮ।
ਸਾਰੇ ਇੱਕੋ ਭਾਵਨੀ ਦੇ ਵਿੱਚ ਦਿਖਣ ਲੱਗ ਪੈਣੇ ਆ ਸਾਨੂੰ ਨੀਚਤਾ ਭੇਦ ਭਾਵ ਦਾ ਖਤਮ।
ਤੇ ਇਸ ਚੀਜ਼ ਦਾ ਅਹਿਸਾਸ ਸਾਨੂੰ ਸਤਿਗੁਰ ਨੇ ਕਰਾਇਆ, ਗੁਰੂ ਸਾਹਿਬ ਨੇ ਬਖਸ਼ੀ ਹੈ ਇਹ ਦਾਤ ਸਾਡੇ ਅੰਦਰ।
ਅਹਿਸਾਸ ਸਾਨੂੰ ਸਤਿਗੁਰ ਨੇ ਕਰਾਇਆ, ਗੁਰੂ ਸਾਹਿਬ ਨੇ ਬਖਸ਼ੀ ਹੈ ਦਾਤ ਸਾਡੇ ਅੰਦਰ।
ਸਤਿਗੁਰ ਨੇ ਕੋਈ ਵੀ ਊਚ ਨੀਚਤਾ ਭੇਦ ਭਾਵਨਾ ਨਹੀਂ ਰੱਖੀ ਹੈ।
ਸਤਿਗੁਰ ਨੇ ਕੋਈ ਵੀ ਊਚ ਨੀਚਤਾ ਭੇਦ ਭਾਵਨਾ ਨਹੀਂ ਰੱਖੀ ਹੈ।
ਸਤਿਗੁਰੂ ਜੀ ਨੇ ਇਸ ਜਮਾਤ ਦਾ ਹਿੱਸਾ ਬਣਾ ਲਿਆ ਕਬੀਰ ਸਾਹਿਬ ਨੂੰ ਵੀ, ਫਰੀਦ ਜੀ ਨੂੰ, ਨਾਮਦੇਵ ਜੀ ਨੂੰ, ਬਾਬਾ ਰਵਿਦਾਸ ਸਾਹਿਬ ਜੀ ਨੂੰ, ਤਰਲੋਚਨ, ਸਧਨਾ, ਧੰਨਾ ਜੀ, ਸਾਰਿਆਂ ਨੂੰ ਜਮਾਤ ਦਾ ਹਿੱਸਾ ਬਣਾ ਲਿਆ।
ਸਤਿਗੁਰੂ ਜੀ ਨੇ ਇਸ ਜਮਾਤ ਦਾ ਹਿੱਸਾ ਬਣਾ ਲਿਆ ਕਬੀਰ ਸਾਹਿਬ ਨੂੰ, ਨਾਮਦੇਵ ਜੀ ਨੂੰ, ਰਵਿਦਾਸ ਸਾਹਿਬ ਜੀ ਨੂੰ, ਸਧਨਾ, ਸਾਰਿਆਂ ਨੂੰ ਹਿੱਸਾ ਬਣਾ ਲਿਆ।
ਇਸ ਅੰਮ੍ਰਿਤ ਦੇ ਅੰਦਰ ਉਹ ਸਾਰੇ ਇਕੱਠੇ ਹੋ ਗਏ ਨੇ, ਜਿਸਨੂੰ ਸਮਤ ਸਭ ਕੋਈ।
ਅੰਮ੍ਰਿਤ ਦੇ ਅੰਦਰ ਸਾਰੇ ਇਕੱਠੇ ਹੋ ਗਏ ਨੇ, ਜਿਸ ਨੂੰ ਸਮਤ ਸਭ ਇਹ ਭਾਵਨਾ ਸਾਡੇ ਅੰਦਰ ਬਣੇ ਤਾਂ ਅਸੀਂ ਸੋਚਾਂਗੇ ਵੀ ਹਾਂ, ਮੇਰੀ ਜ਼ਿੰਦਗੀ ਦੇ ਅੰਮ੍ਰਿਤ ਆ ਗਿਆ।
ਹੁਣ ਇਹ ਭਾਵਨਾ ਸਾਡੇ ਅੰਦਰ ਬਣੇ ਤਾਂ ਅਸੀਂ ਸੋਚਾਂਗੇ ਵੀ ਹਾਂ, ਮੇਰੀ ਜ਼ਿੰਦਗੀ ਦੇ ਅੰਦਰ ਅੰਮ੍ਰਿਤ ਆ ਗਿਆ। ਜਿਹੜੀ ਚੀਜ਼ ਮੈਨੂੰ ਮਾਰਦੀ ਹੈ ਨਾ, ਲਬ, ਲੋਭ, ਹੰਕਾਰ, ਇਹ ਚੀਜ਼ਾਂ ਮੈਨੂੰ ਖਤਮ ਕਰਦੀਆਂ ਨੇ, ਜਿਹੜੀ ਮੈਨੂੰ ਇਨਸਾਨੀਅਤ ਪੱਖ ਤੋਂ ਗਿਰਾਉਂਦੀਆਂ ਨੇ।
ਜਿਹੜੀ ਚੀਜ਼ ਮੈਨੂੰ ਮਾਰਦੀ ਹੈ ਨਾ, ਲਬ, ਲੋਭ, ਹੰਕਾਰ, ਇਹ ਚੀਜ਼ਾਂ ਮੈਨੂੰ ਖਤਮ ਕਰਦੀਆਂ ਨੇ, ਜਿਹੜੀ ਮੈਨੂੰ ਇਨਸਾਨੀਅਤ ਪੱਖ ਤੋਂ ਗਿਰਾਉਂਦੀਆਂ ਨੇ।
ਹੰਕਾਰ ਮੇਰਾ ਕਿਸੇ ਨਾਲ ਬੈਠਣ ਨਹੀਂ ਦਿੰਦਾ, ਹੰਕਾਰ ਮੇਰਾ ਕਿਸੇ ਨੂੰ ਬੁਲਾਉਣ ਨਹੀਂ ਦਿੰਦਾ, ਮੇਰਾ ਰੁਤਬਾ, ਮੇਰੀ ਸ਼ੌਹਰਤ ਦਾ ਹੰਕਾਰ ਕਿਸੇ ਨਾਲ ਮਿਲਣ ਨਹੀਂ ਦੇ ਰਿਹਾ, ਮੈਨੂੰ ਆਪਣੇ ਆਪ ਨੂੰ ਵੱਖਰਾ ਕਰਕੇ ਰੱਖ ਰਿਹਾ।
ਹੰਕਾਰ ਮੇਰਾ ਕਿਸੇ ਨਾਲ ਬੈਠਣ ਨਹੀਂ ਦਿੰਦਾ, ਹੰਕਾਰ ਮੇਰਾ ਕਿਸੇ ਨੂੰ ਬੁਲਾਉਣ ਨਹੀਂ ਦਿੰਦਾ, ਮੇਰਾ ਰੁਤਬਾ, ਮੇਰੀ ਸ਼ੌਹਰਤ ਦਾ ਹੰਕਾਰ ਕਿਸੇ ਨਾਲ ਮਿਲਣ ਨਹੀਂ ਦੇ ਰਿਹਾ, ਆਪਣੇ ਆਪ ਨੂੰ ਵੱਖਰਾ ਕਰਕੇ ਰੱਖ ਰਿਹਾ।
ਜ਼ਿੰਦਗੀ ਦੇ ਅੰਦਰ ਮਾਲਕ ਦੇ ਨਾਮ ਦਾ ਅੰਮ੍ਰਿਤ ਲਿਆ, ਇਹਨਾਂ ਚੀਜ਼ਾਂ ਨੂੰ ਖਤਮ ਕਰ, ਤੈਨੂੰ ਪਤਾ ਲੱਗੇ ਵੀ ਮਾਲਕ ਪਰਮੇਸ਼ਰ ਸਰਬ ਵਿਆਪਕ ਹੈ, ਸਾਰੇ ਪਾਸੇ ਵਸ ਰਿਹਾ।
ਜ਼ਿੰਦਗੀ ਦੇ ਅੰਦਰ ਮਾਲਕ ਦੇ ਨਾਮ ਦਾ ਅੰਮ੍ਰਿਤ ਲਿਆ, ਇਹਨਾਂ ਚੀਜ਼ਾਂ ਨੂੰ ਖਤਮ ਕਰ, ਤੈਨੂੰ ਪਤਾ ਲੱਗੇ ਮਾਲਕ ਪਰਮੇਸ਼ਰ ਸਰਬ ਵਿਆਪਕ ਹੈ, ਸਾਰੇ ਪਾਸੇ ਵਸ ਰਿਹਾ।
ਇਹੋ ਜ਼ਿੰਦਗੀ ਵਿੱਚ ਅੰਮ੍ਰਿਤ ਨਾਮ ਆਉਣਾ ਹੈ, ਤੇ ਹੋਣਾ ਤਾਂ ਹੈ ਜੇ ਅਸੀਂ ਬਾਣੀ ਨੂੰ ਪੜ੍ਹ ਕੇ ਮੰਨਾਂਗੇ।
ਇਹੋ ਜ਼ਿੰਦਗੀ ਵਿੱਚ ਅੰਮ੍ਰਿਤ ਨਾਮ ਹੋਣਾ ਤਾਂ ਜੇ ਅਸੀਂ ਬਾਣੀ ਨੂੰ ਪੜ੍ਹ ਕੇ ਮੰਨਾਂਗੇ।
ਤੇ ਜਿਹਦੀ ਜ਼ਿੰਦਗੀ 'ਚ ਇਹ ਚੀਜ਼ ਬਣੀ ਹੈ, ਉਹਨਾਂ ਦੇ ਅੰਦਰ ਇਹ ਅਹਿਸਾਸ ਬਣਦਾ ਵੀ ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮਗਤ ਮੇਰੀ।
ਜਿਹਦੀ ਜ਼ਿੰਦਗੀ 'ਚ ਇਹ ਚੀਜ਼ ਬਣੀ ਹੈ, ਉਹਨਾਂ ਦੇ ਅੰਦਰ ਇਹ ਅਹਿਸਾਸ ਬਣਦਾ ਵੀ ਅੰਮ੍ਰਿਤ ਬਾਣੀ ਹਰ ਹਰ ਤੇਰੀ, ਹੋਵੈ ਪਰਮਗਤ।
ਤੇ ਕੋਸ਼ਿਸ਼ ਕਰੀਏ ਲਬ ਲੋਭ ਹੰਕਾਰ ਚੁੱਕਾ, ਸਤਿਗੁਰੂ ਭਲਾ ਪਾਇਆ, ਕਹੈ ਨਾਨਕ ਜਿਸਨੋ ਆਪ ਤੁਠਾ, ਤੈਨੇ ਅੰਮ੍ਰਿਤ ਗੁਰ ਤੇ ਪਾਇਆ।
ਕੋਸ਼ਿਸ਼ ਕਰੀਏ ਲਬ ਲੋਭ ਹੰਕਾਰ ਚੁਕਾ, ਸਤਿਗੁਰੂ ਭਲਾ ਪਾਇਆ, ਕਹੈ ਨਾਨਕ ਜਿਸਨੋ ਆਪ ਤੁਠਾ, ਤਨੇ ਅੰਮ੍ਰਿਤ ਤੇ ਪਾਇਆ।
ਜਿਹਦੇ ਉੱਤੇ ਸਤਿਗੁਰ ਨੇ ਬਖਸ਼ਿਸ਼ ਕਰ ਦਿੱਤੀ, ਜਿਹਦੇ ਉੱਤੇ ਮਾਲਕ ਦੀ ਮਿਹਰ ਹੋ ਗਈ, ਜਿਹਨੇ ਲਬ ਲੋਭ ਹੰਕਾਰ ਜ਼ਿੰਦਗੀ ਤੋਂ ਪਾਸੇ ਕਰਤਾ, ਮਿਹਰ ਉਹਨਾਂ ਤੇ ਹੋਈ ਹੈ।
ਜਿਹਦੇ ਉੱਤੇ ਸਤਿਗੁਰ ਨੇ ਬਖਸ਼ਿਸ਼ ਕਰ ਦਿੱਤੀ, ਜਿਹਦੇ ਉੱਤੇ ਮਾਲਕ ਦੀ ਮਿਹਰ ਹੋ ਗਈ, ਜਿਹਨੇ ਲਬ ਲੋਭ ਹੰਕਾਰ ਜ਼ਿੰਦਗੀ ਤੋਂ ਪਾਸੇ ਕਰਤਾ, ਮਿਹਰ ਉਹਨਾਂ ਤੇ ਹੋਈ ਹੈ।
ਸਤਿਗੁਰੂ ਕਹਿੰਦੇ ਜਿਸ ਨੂੰ ਆਪ ਤੁਠਾ, ਤਨੇ ਅੰਮ੍ਰਿਤ ਗੁਰ ਤੇ ਪਾਇਆ।
ਸਤਿਗੁਰੂ ਕਹਿੰਦੇ ਜਿਸ ਨੂੰ ਆਪ ਤੁਠਾ ਤਨੇ ਅੰਮ੍ਰਿਤ ਗੁਰ ਤੇ ਪਾਇਆ।
ਉਹਨਾਂ ਨੇ ਜ਼ਿੰਦਗੀ ਦੇ ਅੰਦਰ ਗੁਰੂ ਕੋਲੋਂ ਅੰਮ੍ਰਿਤ ਪ੍ਰਾਪਤ ਕਰ ਲਿਆ ਤੇ ਅੰਮ੍ਰਿਤ ਨੂੰ ਆਪਾਂ ਸਮਝ ਲਿਆ ਵੀ ਮਾਲਕ ਦਾ ਨਾਮ, ਮਾਲਕ ਦੀ ਬਾਣੀ ਹੀ ਅੰਮ੍ਰਿਤ ਹੈ। ਕੋਸ਼ਿਸ਼ ਕਰੀਏ ਜ਼ਿੰਦਗੀ ਦੇ ਅੰਦਰ ਹਰ ਰੋਜ਼ ਇਹ ਅੰਮ੍ਰਿਤ ਨਾਮ ਲੈਣ ਦੀ ਕੋਸ਼ਿਸ਼ ਕਰੀਏ। ਇਹਨੂੰ ਬਾਣੀ ਨੇ ਕਹਿਣਾ ਵੀ ਨਿਤ ਨਿਤ ਰਖ ਉਰ ਧਾਰੋ, ਨਿਤ ਰੋਜ਼ ਪੀਣਾ ਇਹਨੂੰ, ਹਰ ਰੋਜ਼। ਖੰਡੇ ਕੀ ਪੌਲ ਜਿਹੜੀ ਜ਼ਿੰਦਗੀ 'ਚ ਇੱਕ ਵਾਰ, ਪਰ ਜਿਹੜਾ ਨਾਮ ਦਾ ਅੰਮ੍ਰਿਤ ਹੈ ਉਹ ਹਰ ਰੋਜ਼ ਹੀ ਛਕਣਾ ਹੁੰਦਾ ਸੀ। ਹਰ ਰੋਜ਼ ਹੀ ਪੜ੍ਹ ਪੜ੍ਹ ਕੇ ਇਸ ਅੰਮ੍ਰਿਤ ਨੂੰ ਜ਼ਿੰਦਗੀ ਦਾ ਆਸਰਾ ਬਣਾਉਣਾ ਹੈ। ਫਿਰ ਅਸੀਂ ਜਿਉਂਦਿਆਂ 'ਚ ਰਹਿ ਸਕਦੇ ਹਾਂ। ਜਿੱਦਣ ਇਸ ਅੰਮ੍ਰਿਤ ਤੋਂ ਅਸੀਂ ਪਾਸਾ ਕਰ ਲਿਆ, ਇਸ ਅੰਮ੍ਰਿਤ ਤੋਂ ਅਸੀਂ ਪਾਸੇ ਹੋ ਜਾਂਦੇ ਹਾਂ, ਉਦਣ ਸਾਡੀ ਮੌਤ ਨਿਸ਼ਚਿਤ ਹੀ ਹੈ। ਸੋ ਖੈਰ, ਸਤਿਗੁਰੂ ਮਿਹਰ ਕਰਨ, ਬਖਸ਼ਿਸ਼ ਕਰਨ, ਇਹ ਅੰਮ੍ਰਿਤ ਦੀਆਂ ਦਾਤਾਂ ਸਾਡੀ ਝੋਲੀ 'ਚ ਪਾਉਣ। ਅਸੀਂ ਵੀ ਕੋਸ਼ਿਸ਼ ਕਰੀਏ ਭਾਈ, ਉੱਦਮ ਕਰੀਏ ਵੀ ਸਤਿਗੁਰੂ ਜਿਹੜਾ ਹਰ ਰੋਜ਼ ਇਹ ਅੰਮ੍ਰਿਤ ਬਖਸ਼ਦੇ ਹੈ, ਬਾਣੀ ਸਾਡੀ ਝੋਲੀ 'ਚ ਸਤਿਗੁਰ ਨੇ ਪਾਈ ਹੈ, ਅਸੀਂ ਬਾਣੀ ਤੋਂ ਕੋਈ ਦੂਰ ਨਹੀਂ ਹੈਗੇ। ਬਾਣੀ ਸਾਡੇ ਆਪਣੇ ਘਰਾਂ ਦੇ ਵਿੱਚ, ਸਾਡੇ ਪਿੰਡਾਂ ਦੇ ਵਿੱਚ ਗੂੰਜਦੀ ਹੈ। ਇਹ ਅੰਮ੍ਰਿਤ ਦੇ ਪ੍ਰਵਾਹ ਚੱਲ ਰਹੇ ਹੈ, ਇਹ ਅੰਮ੍ਰਿਤ ਦੀਆਂ ਵਰਖਾਵਾਂ ਹਰ ਥਾਂ ਤੇ ਹੋ ਰਹੀਆਂ ਨੇ, ਹਰ ਰੋਜ਼ ਹੋ ਰਹੀਆਂ ਨੇ, ਹਰ ਪਲ ਹੋ ਰਹੀਆਂ ਨੇ। ਬਸ ਅਸੀਂ ਕੋਸ਼ਿਸ਼ ਕਰਨੀ ਹੈ ਵੀ ਇਸ ਅੰਮ੍ਰਿਤ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਈਏ, ਮਨ ਕਰਕੇ ਇਸ ਅੰਮ੍ਰਿਤ ਨੂੰ ਪੀਣ ਦੀ ਕੋਸ਼ਿਸ਼ ਕਰੋ। ਦਾਤਾ ਰਹਿਮਤ ਕਰੇ। ਪਾਵਨ ਬਾਣੀ ਦੇ ਬੋਲ ਵਿਚਾਰਦਿਆਂ, ਸਮਝਦਿਆਂ ਅਨੇਕਾਂ ਭੁੱਲਾਂ ਹੋਣੀਆਂ ਸੁਭਾਵਿਕ ਨੇ, ਸਤਿਗੁਰੂ ਜੀ ਬਖਸ਼ਣ ਯੋਗ ਹੈ। ਆਪ ਸਭਨਾਂ ਸੰਗਤਾਂ ਦਾ ਭਾਈ ਧੰਨਵਾਦ। ਤਿੰਨ ਕੁ ਬੇਨਤੀਆਂ ਪ੍ਰਵਾਨ ਕਰ ਲੈਣੀਆਂ ਜੀ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।